328 ਸਰੂਪਾਂ ਦੇ ਮਾਮਲੇ ਨੂੰ ਲੈ ਕੇ ਬਹੁਤ ਕੁਝ ਨਿਕਲ ਕੇ ਹੋਰ ਵੀ ਸਾਹਮਣੇ ਆ ਰਿਹਾ ਹੈ, ਜਿਵੇਂ ਕਿ ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਤੋਂ ਬਾਅਦ 15 ਹੋਰ ਜਿਹੜੇ ਨਾਮ ਨਾਮਜ਼ਦ ਹੋਏ ਨੇ। ਕਈ ਥਾਂ ਤੇ ਛਾਪੇਮਾਰੀ ਹੁੰਦੀ ਹੈ। ਡੀਆਈਜੀ ਭੁੱਲਰ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਮਾਰ ਕੇ ਇੱਕ ਉਹਨਾਂ ਦਾ ਸਾਥੀ ਹੋਰ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਂਦਾ ਹੈ। ਇਹਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਊਗਾ? ਕਿੱਡਾ ਵੱਡਾ ਘੁਟਾਲਾ ਕੀਤਾ ਅਕਾਲੀ ਦਲ ਤੇ ਜਾਂ ਕਹਿ ਲਈਏ ਸ਼੍ਰੋਮਣੀ ਕਮੇਟੀ, ਉਹਨੂੰ ਬਚਾਉਣ ਦੇ ਲਈ ਕਿਉਂ ਹਮੇਸ਼ਾ ਤਤਪਰ ਰਹਿੰਦੀ ਸੀ? ਸਾਡੇ ਨਾਲ ਨੇ ਮਿਸਲ ਸਤਲੁਜ ਤੋਂ ਅਜੇਪਾਲ ਸਿੰਘ ਬਰਾੜ ਜੀ। ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
ਹਾਂ, ਚੜ੍ਹਦੀ ਕਲਾ।
328 ਸਰੂਪਾਂ ਨੂੰ ਲੈ ਕੇ ਕੀ ਤੁਹਾਡੇ, ਮਤਲਬ ਕਿ ਤੁਹਾਡੇ ਕੋਲ ਕੁਝ ਹੈ ਆ, ਜਿਵੇਂ 328 ਸਰੂਪਾਂ ਲੈ ਕੇ ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਹੁੰਦੀ ਹੈ, 15 ਹੋਰ ਨਾਮਜ਼ਦ ਕੀਤੇ ਜਾਂਦੇ, ਪਰ ਮਾਮਲਾ ਬੜਾ ਦਬਾ ਕੇ ਰੱਖਿਆ ਹੋਇਆ ਹੈ।
ਆਏਂ ਆ ਜੀ ਕਿ ਦੇਖੋ, ਫੰਡਾਮੈਂਟਲੀ ਵੈਸੇ ਤਾਂ ਮੈਂ ਸਮਝਦਾ ਕਿ ਵੀ ਕੋਈ ਵੀ ਸੂਬਾ ਸਰਕਾਰ ਆ ਜਾਂ ਕੋਈ ਵੀ ਸਰਕਾਰ ਆ, ਉਹ ਆਪਣੇ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਨਾ ਦੇਵੇ, ਹਨਾ? ਤੇ ਪਰ ਇਹ ਇਸ ਕੇਸ ਦੇ ਵਿੱਚ ਆਪਾਂ ਦਾੜ੍ਹੀ ਆਪਦੀ ਆਪ ਉਹਨਾਂ ਦੇ ਹੱਥ ਫੜਾਈ ਆ। ਮਤਲਬ ਆਪਾਂ ਆਪ ਵੱਧ ਕੇ ਉਹਨਾਂ ਦੇ ਹੱਥ 'ਚ ਫੜਾਈ ਹੈਗੀ ਆ। ਇਹ ਆ ਕਿ ਵੀ ਧਾਮੀ ਸਾਹਿਬ ਹਰਿਆਂ ਨੇ ਜਾਂ ਉਹਨਾਂ ਨੇ ਕਲੈਰੀਫਾਈ ਨਹੀਂ ਕੀਤਾ। ਪਿਛਲੇ ਇੰਨੇ ਚਿਰ ਤੋਂ ਸਿੱਖ ਇਸ ਗੱਲ ਦਾ ਮੰਗ ਕਰ ਰਹੇ ਸੀ ਵੀ 328 ਸਰੂਪ ਗਏ ਕਿੱਥੇ? ਇਹ ਹੱਕ, ਜਿਵੇਂ ਇਹ ਗੱਲ ਜਾਣਨ ਦਾ ਹਰ ਸਿੱਖ ਨੂੰ ਇੱਕ ਹੱਕ ਹੈਗਾ, ਤੇ ਉਹ ਐਸਜੀਪੀਸੀ ਦੱਸੇ ਕਿ ਹਾਂ ਜੀ, ਪਹਿਲਾਂ ਆਹ ਸਰੂਪ ਇੱਥੇ ਗਿਆ, ਇੰਨੇ ਪੈਸੇ ਆਏ ਜਾਂ ਨਹੀਂ ਆਏ, ਉਹਨੂੰ ਫਾਈਨੈਂਸ਼ੀਅਲ ਬੰਗਲਿੰਗ ਕਹਿ ਲਓ ਜਾਂ ਫਾਈਨੈਂਸ਼ੀਅਲ ਉਥਲ ਪੁਥਲ ਕਹਿ ਲਓ, ਉਹ ਅੱਡ ਗੱਲ ਆ। ਗੱਲ ਤੇ ਇਹ ਹੈ ਕਿ ਕੀ ਉਹ ਉੱਥੇ ਗਏ ਆ ਜਿੱਥੇ ਮਰਿਆਦਾ ਦੇ ਹਿਸਾਬ ਨਾਲ ਸਹੀ ਹੈਗੇ ਆ, ਕਿਤੇ ਗਲਤ ਤਾਂ ਨਹੀਂ ਹੋਏ, ਕੋਈ ਡਿਸਟਰੋਏ ਤਾਂ ਨਹੀਂ ਹੋਏ, ਹੈਨਾ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਧਿਆਨ ਰੱਖਣਾ ਜ਼ਰੂਰੀ ਹੈਗਾ। ਤੇ ਕਿਉਂਕਿ ਉਹ ਦੱਸ ਨਹੀਂ ਰਹੇ ਸੀਗੇ ਹੁਣ ਤੱਕ, ਲੋਕਾਂ ਦੇ ਵਿੱਚ ਇੱਕ ਲਗਾਤਾਰ ਸਿੱਖ ਸੰਗਤ ਦੇ ਵਿੱਚ ਇੱਕ ਸ਼ੰਕਾ ਬਣਦੀ ਜਾਂਦੀ ਸੀ, ਤੇ ਜਿਹੜੀ ਮੌਜੂਦਾ ਸਰਕਾਰ ਆ, ਉਹ ਇੱਕ ਮੁੱਦਾ ਮਿਲ ਗਿਆ ਕਿ ਵੀ ਇਹਨੂੰ ਕਿਵੇਂ ਨਾ ਕਿਵੇਂ ਆਪਾਂ ਨਜਿੱਠੀਏ। ਹੁਣ ਜਦੋਂ ਗੱਲ ਖੁੱਲ੍ਹਣ ਲੱਗੀਆਂ, ਪਰਤਾਂ ਖੁੱਲ੍ਹਣ ਲੱਗੀਆਂ, ਹੁਣ ਐਸਜੀਪੀਸੀ ਵੀ ਘਬਰਾਈ ਵੀ ਆ, ਉਸ ਲੋਕ ਵੀ ਘਬਰਾਏ ਵੇ ਆ ਜਿਨ੍ਹਾਂ ਨੇ ਉਹਨੂੰ ਲੁਕੋਇਆ, ਚਾਹੇ ਧਾਮੀ ਸਾਹਿਬ ਹਰੇ ਆ, ਚਾਹੇ ਹੋਰ ਆ, ਉਹ ਉਹਨੂੰ ਹੋਰ ਲੁਕਾਉਣ ਦੀ ਕੋਸ਼ਿਸ਼ ਕਰਦੇ ਆ, ਜਿਹਦੇ ਵਿੱਚ ਇਹ ਮਤਲਬ ਅੱਡ ਅੱਡ ਥਾਂ ਤੇ ਜਿਵੇਂ ਉਹ ਭੱਜਿਆ ਫਿਰਿਆ ਕਿੰਨੀ ਦੇਰ ਕੋਹਲੀ, ਪੀਟੀਸੀ ਚ ਵੈਨਸ ਵੂਨਸ ਨੂੰ ਯੂਜ਼ ਕਰਦਾ ਰਿਹਾ ਬਚਾਉਣ ਵਾਸਤੇ ਆਪਦੇ ਆਪ ਨੂੰ, ਪਰ ਸਰਕਾਰ ਉਹਦੀਆਂ ਪਰਤਾਂ ਹੌਲੀ ਹੌਲੀ ਖੋਲੂਗੀ। ਪਰ ਕੁੱਲ ਮਿਲਾ ਕੇ ਮੈਂ ਸਮਝਦਾ ਨਾ ਇਹ ਸਿੱਖਾਂ ਵਾਸਤੇ ਕੋਈ ਚੰਗਾ ਵਰਤਾਰਾ ਹੈ ਤੇ ਨਾ ਹੀ ਕੋਈ ਇਹ ਦੁਨੀਆ ਵਾਸਤੇ ਚੰਗਾ ਕਿ ਵੀ ਆਪਣੇ ਧਾਰਮਿਕ ਸਥਾਨ 'ਚ ਇੱਕ ਅਸੀਂ ਮੌਕਾ ਦੇਤਾ ਇਹਨਾਂ ਨੂੰ ਵੜਨ।
ਨਹੀਂ, ਜਿਵੇਂ ਇਸ ਚੀਜ਼ ਨੂੰ ਲੈ ਕੇ ਕਾਫੀ ਵੱਡੀ ਦਖਲਅੰਦਾਜ਼ੀ ਹੁੰਦੀ ਹੈ, 328 ਸਰੂਪ ਮਹੱਤਤਾ ਬਹੁਤ ਵੱਡੀ ਰੱਖਦੇ ਆ ਪੰਥ ਦੇ ਵਿੱਚ। ਜਦੋਂ ਸਵਾਲ ਪੁੱਛੇ ਜਾਂਦੇ ਸੀ, ਹਾਂਜੀ, ਜਦੋਂ ਸਵਾਲ ਪੁੱਛੇ ਜਾਂਦੇ ਸੀਗੇ, ਜਿਵੇਂ ਸਿੱਖ ਸਵਾਲ ਪੁੱਛਣ ਦੇ ਲਈ ਗੁਰੂ ਘਰ ਦੇ ਗਲਿਆਰੇ ਦੇ ਬਾਹਰ ਜਾਂ ਤੇਜਾ ਸਿੰਘ ਸਮੁੰਦਰੀ ਹਾਰ ਦੇ ਬਾਹਰ ਬੈਠੇ, ਜਦੋਂ ਉਹਨਾਂ ਨੇ ਪੁੱਛਿਆ ਤੇ ਸ਼੍ਰੋਮਣੀ ਕਮੇਟੀ ਟਾਸਕ ਫੋਰਸ ਨੇ ਕੁੱਟ-ਕੁੱਟ ਕੇ ਆਹੂ ਲਾਹ ਦਿੱਤੇ ਉਹਨਾਂ ਦੇ।
ਬਿਲਕੁਲ ਜੀ, ਹੁਣ ਵੇਖੋ, ਇਹ ਹੈ ਕਿ 328 ਸਰੂਪ ਤਾਂ ਬਹੁਤ ਵੱਡੀ ਗੱਲ ਆ, ਗੁਰੂ ਦਾ ਇੱਕ ਸਰੂਪ ਵੀ ਆਪਾਂ ਨੂੰ ਗੁਰੂ ਆ, ਹਨਾ, ਸਾਡਾ ਪਿਆਰ ਆ, ਇੱਕ ਅੰਗ ਵੀ ਗੁਰੂ ਆ ਸਾਡੇ ਲਈ।
ਇੱਕ ਅੰਗ ਵੀ ਗੁਰੂ ਆ।
ਤਾਂ ਅਸੀਂ ਇਹ ਕਿਵੇਂ ਬਰਦਾਸ਼ਤ ਕਰ ਸਕਦੇ ਹਾਂ ਕਿ ਸਾਨੂੰ ਪਤਾ ਹੀ ਨਹੀਂ ਉਹ ਕਿੱਥੇ ਗਿਆ, ਹਨਾ, ਕਿੱਥੇ ਉਹ ਸਰੂਪ ਹੀ ਕਿੱਥੇ ਗਿਆ ਇਹ ਪਤਾ ਨਹੀਂ। ਐਦੂੰ ਵੱਡੀ ਮਤਲਬ ਗਲਤੀ ਕੀ ਹੋ ਸਕਦੀ ਹੈ? ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਹੈ ਉੱਥੋਂ ਦੀ ਮਰਿਆਦਾ ਨੂੰ, ਉੱਥੋਂ ਦੀ ਮੈਨੇਜਮੈਂਟ ਨੂੰ ਸੰਭਾਲਣਾ ਹੈ, ਉਹ ਗੁਰੂ ਦੇ ਰੂਪ ਨੂੰ ਹੀ ਨਹੀਂ ਸੰਭਾਲ ਸਕੀ, ਉਹ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਹੀ ਨਹੀਂ ਸੰਭਾਲ ਪਾ ਰਹੀ। ਐਦੂੰ ਸਾਡੇ ਵਾਸਤੇ ਮਾੜੀ ਗੱਲ ਕੀ ਹੈ? ਉਦੋਂ ਵੱਡੀ ਗੱਲ ਹੈ ਕਿ ਜਦੋਂ ਢੁਕਵੇਂ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਸਾਨੂੰ ਮਿਲਦੇ, ਤਾਂ ਅਸੀਂ ਜੇ ਕੋਈ ਪ੍ਰੋਟੈਸਟ ਕਰਦੇ ਹਾਂ ਤਾਂ ਤਸ਼ੱਦਦ ਕੀਤੀ ਜਾਂਦੀ ਆ, ਗੋਲ-ਗੋਲ ਜਵਾਬ ਦਿੱਤੇ ਜਾਂਦੇ ਆ ਕਿ ਨਹੀਂ ਜੀ, ਇਹ ਤਾਂ ਪੈਸੇ ਦੀ ਮਸਲਾ ਹੀ ਆ, ਗਏ ਹੋ ਸਹੀ ਥਾਂ ਹੈ। ਬਈ ਜੇ ਗਏ ਸਹੀ ਥਾਂ ਤਾਂ ਦੱਸੋ ਕਿੱਥੇ ਕਿੱਥੇ ਗਏ, ਲਿਸਟ ਦੇ ਦਿਓ ਉਹਨਾਂ ਦੀ, ਠੀਕ ਹੈ ਨਾ? ਉਹ ਨਹੀਂ ਦਿੱਤੇ ਜਾਂਦੇ। ਹੁਣ ਸਰਕਾਰ ਨੇ ਜਦੋਂ ਹੱਥ ਪਾਇਆ, ਹੁਣ ਆਪਾਂ ਇਹ ਸਾਰੇ ਚੀਕਦੇ ਆ ਕਿ ਵੀ ਇਹ ਗਲਤ ਹੈਗਾ।
ਇਹ ਸਰਕਾਰ ਦੀ ਦਖਲਅੰਦਾਜ਼ੀ ਕਹਿੰਦੇ ਕਿ ਬੜੀ ਨਜਾਇਜ਼ ਆ, ਪੰਥਕ ਕੰਮਾਂ ਦੇ ਵਿੱਚ ਸਰਕਾਰ ਦਾ ਕੀ ਕੰਮ ਹੁੰਦਾ? ਇਹਨੂੰ ਤੁਸੀਂ ਕੀ ਮੰਨਦੇ ਹੋ? ਮਤਲਬ ਜੇ ਜਿਸ ਤਰੀਕੇ ਨਾਲ ਜੇ ਪੰਥ ਨਾ ਕਰੇਗਾ, ਫਿਰ ਸਰਕਾਰ ਵੀ ਤਾਂ ਕੁਛ ਨਾ ਕੁਛ ਕਰ ਸਕਦੀ ਹੈ, ਜਾਂ ਇਹ ਗਲਤ ਕੀਤਾ ਉਹਨਾਂ ਨੇ?
ਦੇਖੋ, ਮੈਂ ਇਸ ਗੱਲ ਦਾ ਮੈਂ ਮੁੱਦਈ ਆ ਕਿ ਹਾਂ ਵੀ ਸਰਕਾਰ ਦੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ, ਪਰ ਹਾਲਾਤ ਕੀ ਬਣੇ ਤੁਸੀਂ ਇਹ ਵੇਖੋ ਨਾ। ਹਾਲਾਤ ਇਹ ਬਣੇ ਕਿ ਇਹਨਾਂ ਨੇ ਕਦੀ ਉਹਦਾ ਜਵਾਬ ਹੀ ਨਹੀਂ ਦੇਣ ਦੀ ਕੋਸ਼ਿਸ਼ ਕੀਤੀ। ਹੁਣ ਤੁਸੀਂ ਇਕੱਲਾ ਇੱਕ ਇਮੋਸ਼ਨਲ ਨਾਰਾ ਦੇ ਕੇ, ਇੱਕ ਭਾਵਨਾ ਜਗਾ ਕੇ ਕਿ ਨਹੀਂ ਸਰਕਾਰ ਕਿਉਂ ਦਖਲਅੰਦਾਜ਼ੀ ਕਰਦੀ ਆ, ਕਰਕੇ ਨਹੀਂ ਸਰਨਾ। ਠੀਕ ਆ, ਤੁਸੀਂ ਸਰਕਾਰ ਦੀ ਰੋਕੋ ਦਖਲਅੰਦਾਜ਼ੀ, ਕੋਈ ਗੱਲ ਨਹੀਂ, ਪਰ ਤੁਸੀਂ ਸੱਚ ਦੱਸ ਦਿਓ। ਕੌਮ ਨੂੰ ਸੱਚ ਤਾਂ ਚਾਹੀਦਾ ਹੈ ਨਾ, ਪੰਥ ਨੂੰ ਸੱਚ ਤਾਂ ਚਾਹੀਦਾ ਹੈ। ਜੇ ਤੁਸੀਂ ਹੁਣ ਜਦੋਂ ਨਹੀਂ ਸੱਚ ਮਿਲ ਰਿਹਾ ਤਾਂ ਨੈਚੁਰਲ ਲੋਕ ਸਰਕਾਰ ਕੋਲੇ ਜਾਣਗੇ, ਉੱਥੇ ਮੌਕੇ ਦੀ ਕੋਲੇ ਜਿਹੜਾ ਕਾਨੂੰਨ ਉੱਥੇ ਇੰਪਲੀਮੈਂਟ ਹੋਊਗਾ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਵੀ ਤਾਂ ਉਸੇ ਸਰਕਾਰ ਤਹਿਤ ਹੀ ਬਣਿਆ ਹੋਇਆ ਨਾ। ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਦੀ ਦਖਲਅੰਦਾਜ਼ੀ ਬਿਲਕੁਲ ਗਲਤ ਆ। ਕੋਰਟਾਂ ਕਾਨੂੰਨਾਂ 'ਚ ਜਾ ਸਕਦੀ ਹੈ ਸਰਕਾਰ, ਪਰ ਹਾਂ ਆਪਾਂ ਇਹ ਜਿਹਾ ਮੌਕਾ ਨਾ ਦਈਏ। ਆਪਾਂ ਭਰਾਵੀਂ ਬੈਠੇ ਆ, ਹਨਾ, ਆਪਣੀ ਕੋਈ ਗੱਲ ਹੋਵੇ, ਆਪਾਂ ਕਿਉਂ SHO ਨੂੰ ਮੌਕਾ ਠੀਕ ਹੈ ਨਾ?
ਬੈਠ ਕੇ, ਬਿਲਕੁਲ।
ਉਵੇਂ ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਮੈਨੇਜਮੈਂਟ ਆ, ਜਿਹੜੇ ਲੋਕ ਉੱਥੇ ਚਲਾ ਰਹੇ ਆ, ਇਹ ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਵੀ ਇਹ ਸਿਚੁਏਸ਼ਨ ਨਾ ਆਉਣ ਦਿੰਦੇ। ਉਹ ਕਹਿੰਦੇ ਜੀ ਤੁਸੀਂ ਇੰਡੀਪੈਂਡੈਂਟ ਇਨਕੁਆਇਰੀ ਕਰਾ ਲਓ, ਆਹ ਬੰਦੇ ਦੋਸ਼ੀ ਹੋ ਸਕਦੇ ਆ, ਆਹ ਗੱਲ ਹੋਈ ਆ, ਉਹ ਕਰ ਲਓ। ਪਰ ਗੱਲ ਆ ਕਿ ਉਹ ਦੱਸਦੇ ਨਹੀਂ ਪਏ ਕਿਉਂਕਿ ਇਹ ਵੱਡੀ ਗੇਮ ਆ ਕੋਈ ਚੱਲ ਰਹੀ, ਇਹਦੇ 'ਚ ਵੱਡੀਆਂ ਪ੍ਰੋਬਲਮਸ ਹੋ ਸਕਦੀਆਂ ਹੈ, ਇਹਦੇ 'ਚ ਉਤਾਂਹ ਤੱਕ ਜਾ ਕੇ ਹੱਥ ਪੈਂਦਾ ਹੈ, ਤਾਂ ਉਹਨੂੰ ਬਚਾਉਣ ਦੇ ਮਾਰੇ ਹੁਣ ਇਹ ਇਮੋਸ਼ਨਲ ਨਾਰੇ ਚੱਕ ਰਹੇ ਆ ਕਿ ਸਰਕਾਰ ਦੀ ਦਖਲਅੰਦਾਜ਼ੀ ਕਿਉਂ।
ਜਿਵੇਂ ਤੁਸੀਂ ਕਿਹਾ ਕਿ ਇਹ ਦੱਸ ਨਹੀਂ ਰਹੇ, ਹਾਲੇ ਤੱਕ ਵੀ ਇਹ ਦੱਸਣ ਦੀ ਕੋਸ਼ਿਸ਼ ਦੇ ਵਿੱਚ ਨਹੀਂ 328 ਸਰੂਪ ਕਿਹੜੀਆਂ-ਕਿਹੜੀਆਂ ਥਾਵਾਂ ਤੇ ਪ੍ਰਕਾਸ਼ ਕਰਨ ਲਈ ਦਿੱਤੇ, ਡੇਰੇਵਾਦ ਨੂੰ ਦਿੱਤੇ, ਵੇਚੇ ਗਏ, ਬੇਅਦਬੀ ਲਈ ਵਰਤੇ ਗਏ, ਜਾਂ ਇਹ ਫਿਰ ਕਿਸੇ ਹੋਰ ਥਾਂ ਤੇ ਗਏ, ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਗਏ, ਜਾਂ ਇਹਦੀ ਕਿੰਨੀ ਮਾਇਆ ਵੱਟੀ ਗਈ। ਮਤਲਬ ਜੇ ਇਹ ਦੱਸਣ 'ਚ ਹਰਜ ਕੀ ਹੈ ਇਹਨਾਂ ਨੂੰ? ਜੇ ਦੱਸ ਦੇਣ ਤੇ ਗੱਲ ਕਲੀਅਰ ਨਹੀਂ ਹੋ ਜਾਣੀ ਚਾਹੀਦੀ?
ਦੇਖੋ, ਮੈਂ ਹਲੇ ਮਾਇਆ ਦੇ ਉੱਤੇ ਵੀ ਇੰਨਾ ਜ਼ੋਰ ਨਹੀਂ ਦਿੰਦਾ, ਹਨਾ। ਚਲੋ ਮਾਇਆ ਕਿਸੇ ਨੇ ਦੁਰਵਰਤੋਂ ਕਰਤੀ, ਆਪਾਂ ਉਹਦੀ ਕੋਈ ਸਜ਼ਾ ਹੋਰ ਦੇ ਸਕਦੇ ਆ, ਪਰ ਸਾਡਾ ਜਿਹੜਾ ਸਾਡਾ ਜੀਵਤ ਜਾਗਤ ਗੁਰੂ ਆ, ਉਹ ਗਿਆ ਕਿੱਥੇ? ਮਤਲਬ ਕਿੱਥੇ ਤੁਸੀਂ ਉਹਨੂੰ ਕਿੱਥੇ ਭੇਜਤਾ? ਕੀ ਡੇਰੇ 'ਚ ਕਿੱਥੇ ਕੋਈ, ਜਿਵੇਂ ਤੁਸੀਂ ਗੱਲ ਕੀਤੀ ਆ, ਤੇ ਚਾਂਸਸ ਆਰ ਕਿ ਇਹੋ ਜਿਹੀ ਥਾਂ ਹੀ ਗਏ ਹੋਣਗੇ, ਤਾਂ ਹੀ ਗੱਲਾਂ ਲੁਕੋਈਆਂ ਜਾ ਰਹੀਆਂ ਨਾ ਕਿ ਵੀ ਉਹ ਕਿਸੇ ਐਸੀ ਥਾਂ ਭੇਜੇ ਆਪਣਾ ਸ਼ੋਭਿਤ ਕੀਤੇ ਗਏ ਆ, ਜਾਂ ਕਿਤੇ ਉਹਦੇ ਹਲੇ ਵੀ ਕੋਈ ਉਹਦੇ ਤੇ ਕੋਈ ਰਿਸਰਚਾਂ ਵਾਸਤੇ ਚੱਕ ਲਏ ਗਏ ਆ ਲੋਕ, ਹਨਾ, ਜਿਹੜੇ ਉਹ ਲੋਕ ਲੈ ਗਏ ਆ ਜਿਨ੍ਹਾਂ ਕੋਲ ਨਹੀਂ ਜਾਣੇ ਚਾਹੀਦੇ ਸੀ, ਉਹ ਐਂ ਹੋ ਗਿਆ ਕੁਛ, ਮਤਲਬ ਕੀ ਹੋਇਆ। ਪਰ ਜ਼ਿਆਦਾ ਚਾਂਸਸ ਆ ਕਿ ਵੀ ਜਿਹੜੇ ਡੇਰੇ ਆ ਜਾਂ ਜਿਹੜੇ ਉਹ ਥਾਵਾਂ ਆ ਜਿੱਥੇ ਆਪਾਂ ਨਹੀਂ ਚਾਹੁੰਦੇ ਕਿ ਇਹ ਗੱਲ ਹੋਵੇ, ਹਨਾ, ਕਿ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ, ਇਹ ਉੱਥੇ ਹੀ ਗਏ।
ਠੀਕ ਹੈ ਗੱਲ। ਕਈ ਵਾਰ ਇਹ ਵੀ ਸਵਾਲ ਚੱਕੇ ਜਾਂਦੇ ਕਿ ਜਿਵੇਂ ਉਹਨਾਂ ਨੇ ਜਾਗਤ ਜੋਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਲੈ ਲਏ, ਉਹਨਾਂ ਦੀ ਬਾਣੀ ਨੂੰ ਗਾਂਹ ਹੋ ਸਕਦਾ ਨਵੇਂ ਛਾਪੇ ਦੇ ਵਿੱਚ ਤੋੜ ਮਰੋੜ ਕੇ ਸ਼ਬਦਾਂ ਦੀ ਕੋਈ ਪੇਸ਼ਕਸ਼ ਕਰ ਦੇਣ। ਇੱਕ ਵੀ ਸ਼ਬਦ ਦੀ ਤੋੜ ਮਰੋੜ ਤਾਂ ਜਿੱਥੇ ਮਿੱਟੀ ਮੁਸਲਮਾਨ ਕੀ ਪੇੜੇ ਪਈ, ਇੱਕ ਮੈਰੋਨੀ ਚੀਜ਼ ਨੂੰ ਲੈ ਕੇ ਗੁਰੂ ਪਾਤਸ਼ਾਹ ਨੇ ਨਕਾਰਤਾ ਸੀਗਾ, ਪਰ ਇੱਥੇ ਤਾਂ ਬਹੁਤ ਵੱਡੀ ਗੱਲ ਆ, ਇੱਥੇ ਤਾਂ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ।
ਗੁਰੂ ਸਾਹਿਬ ਦੇ ਆਪਾਂ ਜੇ ਦਸਾਂ ਗੁਰੂਆਂ ਦੇ ਜੀਵਨਾਂ ਨੂੰ ਵੇਖੀਏ ਤਾਂ ਉਹਨਾਂ ਨੇ ਆਪਦੇ ਸਾਹਿਬਜ਼ਾਦਿਆਂ ਦੇ ਥਰੂ, ਆਪਦੇ ਬੱਚਿਆਂ ਦੇ ਥਰੂ, ਆਪਦੇ ਆਸੇ-ਪਾਸੇ ਵਾਲਿਆਂ ਦੇ ਰਾਹੀਂ, ਆਪਦੇ ਵਰਤਾਰੇ ਰਾਹੀਂ ਆਪਾਂ ਨੂੰ ਬਹੁਤ ਸੰਦੇਸ਼ ਦਿੱਤੇ ਆ। ਜਿਹੜੀ ਰਾਮ ਰਾਏ ਸਾਹਿਬ ਨੇ ਗਲਤੀ ਕੀਤੀ ਸੀ, ਉੱਥੇ ਗੁਰੂ ਨੇ ਆਪਾਂ ਨੂੰ ਇਹ ਸੰਦੇਸ਼ ਦੇ ਦਿੱਤਾ ਸੀ ਕਿ ਚਾਹੇ ਉਹ ਗੁਰੂ ਦਾ ਆਪਦਾ ਬੱਚਾ ਵੀ ਹੋਵੇ, ਜੇ ਉਹ ਗਲਤੀ ਕਰੂਗਾ ਤਾਂ ਉਹਦਾ ਉਹ ਗੁਰੂ ਵੱਲ ਮੁੱਖ ਨਹੀਂ ਕਰ ਸਕਦਾ ਉਹ ਤੋਂ ਬਾਅਦ। ਤੇ ਇੱਥੇ ਤਾਂ ਆਪਾਂ ਤਾਂ ਉਸ ਪੱਧਰ ਦੇ ਲੋਕ ਹੀ ਹੈ ਨਹੀਂ ਗੇ। ਦੇਖੀ ਜੇ ਅਸੀਂ ਐਡੀ ਵੱਡੀਆਂ ਵੱਡੀਆਂ ਕੁਤਾਹੀਆਂ ਕਰ ਰਹੇ, ਉਹਨਾਂ ਦਾ ਇੱਕ ਸ਼ਬਦ ਬਦਲਿਆ ਸੀ, ਇੱਥੇ ਤਾਂ ਪਤਾ ਨਹੀਂ ਕੀ ਕੁਝ ਹੋ ਗਿਆ। ਇੱਥੇ ਤਾਂ ਜਿਹੜੇ 328 ਸਰੂਪ ਆ, ਮੈਂ ਕਹਿੰਦਾ ਇਹ ਕਹਿੰਦੇ 328 ਨਹੀਂ ਗਏ ਹੋਣੇ, ਚਲੋ ਮੰਨ ਲਓ ਵੀ 300 ਸਹੀ ਜਗ੍ਹਾ ਗਏ, 8 ਵੀ ਜੇ ਗਲਤ ਜਗ੍ਹਾ ਗਏ, ਇੱਕ ਵੀ ਜੇ ਗਲਤ ਜਗ੍ਹਾ ਗਿਆ, ਉਹ ਇੱਕ ਬਹੁਤ ਵੱਡੇ ਗੁਨਾਹ ਹੈ।
ਪਰ ਜੇ ਇਹਨਾਂ ਕੋਲ ਮੈਨੇਜਮੈਂਟ ਦਾ ਹਿਸਾਬ ਹੈ, ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ, ਪ੍ਰਬੰਧਾਂ ਦਾ ਇਹਨਾਂ ਦੇ ਹੱਥ 'ਚ ਹੈ, ਤੇ ਫਿਰ ਪ੍ਰਬੰਧਾਂ ਦੇ ਵਿੱਚ ਦੱਸਣ 'ਚ ਕੀ ਹਰਜ ਹੈ ਵੀ ਸੰਗਤ ਜੇ ਪੁੱਛਦੀ ਤਾਂ? ਜੇ ਕੋਈ ਬਾਹਰ ਦਾ ਬੰਦਾ ਪੁੱਛ ਲੈਂਦਾ, ਕਹਿੰਦੇ ਤੁਹਾਡੇ ਕੋਲ ਕਿਹੜੀ ਪਾਵਰ ਹੁੰਦੀ ਹੈ ਕਿ ਤੁਸੀਂ ਪੰਥ ਨੂੰ ਸਵਾਲ ਕਰਨ ਵਾਲੇ ਹੋ? ਜੇ ਕੋਈ ਸਰਕਾਰ ਕਾਰਵਾਈ ਕਰਦੀ ਹੈ ਤੇ ਕਹਿੰਦੇ ਸਰਕਾਰ ਕੋਲ ਕੀ ਪਾਵਰ ਹੈ ਕਿ ਸਾਡੇ ਕੋਲ ਅਕਾਲ ਤਖਤ ਹੈਗਾ। ਜੇ ਅਕਾਲ ਤਖਤ ਤੋਂ ਹੁਕਮ ਹੁੰਦਾ, ਉਹ ਮੰਨਿਆ ਨਹੀਂ ਜਾਂਦਾ। ਫਿਰ ਸੰਗਤ ਕਿਹੜੇ ਪਾਸੇ ਜਾਵੇ, ਜਿਹੜੀ ਦੋ ਚਿੱਤੀ 'ਚ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਇਹੀ ਉਮੀਦ ਲਾਈ ਬੈਠੀ ਵੀ ਅੱਜ ਵੀ ਸਹੀ ਫੈਸਲਾ ਆਵੇ, ਅੱਜ ਵੀ ਸਹੀ ਫੈਸਲਾ ਆਵੇ, ਫਿਰ ਉਹ ਕਿਹੜੇ ਪਾਸੇ ਜਾਵੇ?
ਦੇਖੋ, ਉੱਥੋਂ ਦੀ ਕਲੀ ਕਰਨ 'ਚ ਕੋਈ ਗੜਬੜ ਹੋ ਜੇ, ਉੱਥੇ ਮਾਰਬਲ ਲਾਉਣ 'ਚ ਕੋਈ ਗੜਬੜ ਹੋ ਜੇ, ਉਹ ਫਿਰ ਆਪਾਂ ਸਹਿ ਜਾਂਗੇ, ਠੀਕ ਹੈ ਨਾ?
ਬਿਲਕੁਲ ਸਹੀ ਗੱਲ ਤੁਹਾਡੀ।
ਪਰ ਜਿਹੜਾ ਮਸਲਾ ਗੁਰੂ ਦਾ ਆ ਗਿਆ, ਮਤਲਬ ਉਹ ਤਾਂ ਸੈਂਟਰ ਆ ਨਾ, ਸਾਰਾ ਕੁਝ ਤਾਂ ਉੱਥੇ ਉਸੇ ਕਰਕੇ ਹੀ ਆ ਨਾ। ਗੁਰੂ ਦਾ ਜਿੱਥੇ ਮਸਲਾ ਆ ਗਿਆ, ਉੱਥੇ ਆਪਾਂ ਸਵਾਂਗੇ ਨਹੀਂ। ਤੇ ਜਿਵੇਂ ਤੁਸੀਂ ਕਿਹਾ ਕਿ ਵੀ ਜਾਵੇ ਕਿੱਥੇ, ਹਨਾ? ਲੋਕੀ ਜੇ ਅੱਜ ਸਰਕਾਰ ਦਾ ਐਕਸ਼ਨ ਹੋਇਆ ਤਾਂ ਉਹ ਇੰਨੇ ਸਾਲਾਂ ਬਾਅਦ ਹੋਇਆ, ਕਿੰਨੇ ਸਾਲ ਗੁਜ਼ਰ ਗਏ, ਹਨਾ? ਲੋਕਾਂ ਨੇ ਨਿਆਂ ਵਾਸਤੇ ਮੰਗਿਆ, ਲੋਕਾਂ ਨੇ ਟਾਸਕ ਫੋਰਸਾਂ ਨੇ ਆਪਣੇ ਬੰਦੇ ਕੁੱਟੇ, ਹੈਂ, ਜਥੇਦਾਰਾਂ ਨੇ ਅੱਡ ਅੱਡ ਤਰ੍ਹਾਂ ਦੇ ਉਹ ਬਣਾ ਬਣਾ ਕੇ ਦਿੱਤੀਆਂ ਰਿਪੋਰਟਾਂ। ਜੇ ਕਿਸੇ ਨੇ ਕੌਮ ਨੂੰ ਸੈਟੀਸਫਾਈ ਨਹੀਂ ਕੀਤਾ, ਆਪਾਂ ਨੂੰ ਸੰਤੁਸ਼ਟੀ ਨਹੀਂ ਮਿਲੀ ਕਿ ਗੱਲ ਸੱਚ ਨਹੀਂ, ਠੀਕ ਹੈ। ਤੇ ਜੇ ਉਹਦੇ ਚ ਹੁਣ ਸਰਕਾਰ ਇਨਵੈਸਟੀਗੇਟ ਕਰੂਗੀ, ਕਰੂਗੀ। ਹੁਣ ਭੱਜਦੇ ਹੋ ਤੁਸੀਂ, ਹੁਣ ਕਿਉਂ ਭੱਜਦੇ ਹੋ, ਹੁਣ ਕਿਉਂ ਨਾਅਰਾ ਦਿੰਦੇ ਹੋ, ਜਾਂ ਕਿ ਵੀ ਤੁਹਾਡਾ ਅਟੈਂਸ਼ਨ ਆਪਣਾ, ਸੌਰੀ, ਵੀ ਤੁਸੀਂ ਗੁਰੂ ਘਰ ਦੇ ਵਿੱਚ ਦਖਲਅੰਦਾਜ਼ੀ ਕਰ, ਕਿਉਂ ਨਹੀਂ ਤੁਸੀਂ ਸਾਫ਼, ਚਲੋ ਜੇ ਉਹ ਤੁਹਾਡੇ ਉੱਥੇ ਆ ਕੇ ਕੁਝ ਪੁੱਛਣਾ ਵੀ ਚਾਹੁੰਦੇ ਆ ਡਾਕੂਮੈਂਟ ਲੈ ਕੇ, ਤਾਂ ਤੁਸੀਂ ਕਹੋ ਜੀ ਹਾਂ, ਅਸੀਂ ਬਿਲਕੁਲ ਪਾਰਟਿਸਿਪੇਟ ਕਰਨ ਨੂੰ ਤਿਆਰ ਹਾਂ, ਸੱਚੇ ਹਾਂ, ਆਹ ਕਾਗਜ਼ ਚੱਕੋ, ਆਹ ਸਾਡਾ ਸਿਸਟਮ ਚੱਕੋ, ਠੀਕ ਹੈ ਨਾ? ਮਤਲਬ ਫਿਰ ਮੈਂ ਵਾਰੀ-ਵਾਰੀ ਕਹਿੰਦਾ ਕਿ ਮੈਂ ਇਸ ਗੱਲ ਦੇ ਵੈਸੇ ਵਿਰੁੱਧ ਹਾਂ, ਪਰ ਦਾੜ੍ਹੀ ਕਿਹਨੇ ਫੜਾਈ ਉਹਨਾਂ ਦੇ ਹੱਥ? ਦਾੜ੍ਹੀ ਤਾਂ ਆਪ ਫੜਾਈ ਨਾ, ਸਾਰੀ ਕੌਮ ਦੀ ਫੜਾਤੀ, ਨਾਲੇ ਆਪਦੀ ਨਹੀਂ ਇਕੱਲੀ ਫੜਾਈ, ਸਾਰੀ ਕੌਮ ਦੀ ਚੱਕ ਕੇ ਉਹਨਾਂ ਦੇ ਹੱਥ 'ਚ ਫੜਾਤੀ। ਅੱਜ ਤਾਂ ਤੁਸੀਂ ਝੂਠੇ ਹੋ ਤਾਂ ਤੁਹਾਡੇ ਤੇ ਇਹ ਕੰਮ ਹੋ ਰਿਹਾ, ਕੱਲ੍ਹ ਨੂੰ ਹੋ ਸਕਦਾ ਇਹ ਸਿਸਟਮ ਹੀ ਬਣ ਜੇ ਆਪਣੇ ਤੇ, ਫਿਰ ਤਾਂ ਇੱਕ ਆਪਾਂ ਰਾਹ ਪਾਤਾ। ਤਾਂ ਦੋਸ਼ੀ ਇਕੱਲੇ ਇੰਨੀ ਗੱਲ ਦੇ ਨਹੀਂਗੇ ਕਿ ਵੀ 328 ਸਰੂਪਾਂ ਨਾਲ ਉਹਨਾਂ ਨੇ ਕੀ ਕੀਤਾ, ਅੱਗੇ ਗੱਲ ਲੁਕੋ ਕੇ ਸਰਕਾਰ ਨੂੰ ਜਿਹੜੇ ਰਾਹ ਪਾਤਾ ਆਪਣੇ, ਉਹ ਵੱਡੀ ਗੱਲ।
ਇਹਦੇ ਨਾਲ ਜੀ ਤੋਂ ਪਹਿਲਾਂ ਉੱਥੇ ਭਾਈ ਵਡਾਲਾ ਜੀ, ਜਿਹੜੇ ਹਜ਼ੂਰੀ ਰਾਗੀ ਵੀ ਰਹੇ, ਉਹ ਕਿੰਨੇ ਲੰਮੇ ਸਮੇਂ ਤੋਂ ਪ੍ਰੋਸੈਸ ਕਰਦੇ ਆ ਰਹੇ ਸੀਗੇ, ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਸੀ, ਪਰ ਲੋਕਾਂ ਨੇ ਵੀ ਬਹੁਤਾ ਸਾਥ ਨਹੀਂ ਦਿੱਤਾ ਉਹਨਾਂ ਦਾ। ਪਰ ਉਹ ਹਰ ਵਾਰ ਇਹ ਪੁੱਛਦੇ ਸੀ ਕਿ 328 ਸਰੂਪ, 328, ਚਾਹੇ ਉਹਨੂੰ ਗਲਿਆਰੇ ਤੇ ਨਹੀਂ ਬੈਠਣ ਦਿੱਤਾ ਗਿਆ, ਉਸ ਤੋਂ ਬਾਅਦ ਉਹ ਜਾ ਕੇ ਪਾਰਕਿੰਗ ਦੇ ਨੇੜੇ ਪਾਰਕਿੰਗ ਦੇ ਨੇੜੇ ਜਾ ਕੇ ਉਹਨਾਂ ਨੇ ਇੱਕ ਆਪਦਾ ਮਤਲਬ ਕਿ ਆਸਣ ਬਣਾ ਕੇ ਧਰਨਾ ਕਹਿ ਲਈਏ, ਪ੍ਰਦਰਸ਼ਨ ਕਹਿ ਲਈਏ, ਰੋਸ ਮੁਜ਼ਾਹਰਾ ਕਹਿ ਲਈਏ, ਕਿਸੇ ਵੀ ਰੂਪ ਦੇ ਵਿੱਚ ਉਹ ਉੱਥੇ ਗੁਰਬਾਣੀ ਕੀਰਤਨ ਦੇ ਰੂਪ ਦੇ ਵਿੱਚ ਰੋਜ਼ ਲੋਕਾਂ ਨੂੰ, ਸੰਗਤ ਨੂੰ ਦੱਸਦੇ ਸੀ ਕਿ ਭਾਈ 328 ਸਰੂਪਾਂ ਦਾ ਹਿਸਾਬ ਜਾ ਕੇ ਜ਼ਰੂਰ ਮੰਗਿਓ।
ਬੈਠੇ,
ਸੁਖਬੀਰ ਸਿੰਘ ਬਾਦਲ ਗੁਜ਼ਰਦਾ ਸੀ ਤੇ ਉਹਨੂੰ ਵੀ ਇਹੀ ਪੁਕਾਰ, ਜੇ ਉੱਥੋਂ ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਾਂ ਕਾਰਜਕਾਰੀ ਹੋਵੇ ਜਾਂ ਮੌਜੂਦਾ ਹੋਵੇ, ਕੋਈ ਵੀ ਉੱਥੇ ਆਉਂਦਾ ਸੀ, ਉਹਨੂੰ ਵੀ ਇਹੀ ਸਵਾਲ, ਪ੍ਰਬੰਧਕ ਕਮੇਟੀ ਨੂੰ ਵੀ ਇਹੀ ਸਵਾਲ। ਪਰ ਉਹਨਾਂ ਦੇ ਸਵਾਲ ਦੇਣ ਦੀ ਬਜਾਏ ਸਰਕਾਰ ਦੇ ਰਾਹੀਂ ਦੇਣਾ ਹੁਣ ਮਤਲਬ ਕਿ ਇਹ ਠੀਕ ਰਹੂਗਾ? ਜੇ ਉਹਨੂੰ ਵੀ ਉਹਦਾ ਹਿਸਾਬ ਦਿੱਤਾ ਹੁੰਦਾ ਜਾਂ ਦੱਸਿਆ ਹੁੰਦਾ, ਭਾਈ ਜੀ, ਸੰਗਤ ਜੀ, ਤੁਸੀਂ ਸਾਡੇ ਹਜ਼ੂਰੀ ਰਾਗੀ ਰਹੇ ਹੋ, ਤੁਸੀਂ ਬੈਠੋ, ਰਲ ਮਿਲ ਕੇ ਇਹ ਪੰਥ ਦਾ ਫੈਸਲਾ ਆਪਾਂ ਬਹਿ ਕੇ ਹੱਲ ਕਰ ਲੈਂਦੇ ਹਾਂ। ਉਹਨੂੰ ਨਹੀਂ ਦਿੱਤਾ ਹਿਸਾਬ, ਹੁਣ ਸਰਕਾਰ ਨੂੰ ਦੇਣਾ ਪਊ।
ਐਂ ਹੈ ਜੀ ਕਿ ਆਪਾਂ ਉਹਨਾਂ ਦੇ ਜਿਹੜਾ ਹੈਗਾ, ਜਿਹੜਾ ਉਹਨਾਂ ਨੇ ਕੀਤੀ ਐਕਟੀਵਿਟੀ ਜਾਂ ਉਸ ਗੱਲ ਨੂੰ, ਮੁੱਦੇ ਨੂੰ ਜਿਉਂਦਾ ਰੱਖਿਆ, ਉਹ ਵੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਘੱਟ ਰਹਿ ਗਿਆ, ਹਨਾ? ਕਿਉਂਕਿ ਵੇਖੋ, ਕੁਝ ਲੋਕਾਂ ਨੇ ਤਾਂ ਆਸ ਦੀ ਕਿਰਨ ਜਿਉਂਦੀ ਰੱਖੀ ਨਾ, ਨਿਆਂ ਮੰਗਦੇ ਰਹੇ। ਸੋ ਵਡਾਲਾ ਸਾਹਿਬ ਦਾ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਵੀ ਉਹਨਾਂ ਨੇ ਉਹ ਜਿਉਂਦੀ ਤਾਂ ਰੱਖੀ ਨਾ ਇੱਕ ਕਿਰਨ। ਹਾਂ, ਕਦੀ ਉਹਨਾਂ ਨੂੰ ਡਿਮੋਰਲਾਈਜ਼ ਵੀ ਹੋਏ ਹੋਣੇ ਕਿ ਸੰਗਤ ਜਿਹੜੀ ਗੁਰੂ ਦੀ ਗੱਲ ਕਰਦੀ ਆ ਉਹ ਨਹੀਂ ਪਹੁੰਚ ਰਹੀ, ਸੰਗਤ ਨਹੀਂ ਸਾਥ ਦੇ ਰਹੀ।
ਨਹੀਂ ਪਹੁੰਚਦੀ ਸੀ ਉੱਥੇ ਬਿਲਕੁਲ, ਕਦੇ ਉਹ ਦੋ ਚਾਰ ਹੀ ਰਹਿ ਜਾਂਦੇ ਸੀਗੇ।
ਹਾਂ, ਪਰ ਇੱਕ ਗੱਲ ਤੇ ਆ ਨਿੱਠ ਕੇ ਬੈਠੇ ਰਹਿਣਾ, ਕਰੀ ਜਾਣਾ, ਇਹ ਵੀ ਅੱਜ ਉਸ ਨਤੀਜੇ ਤਾਂ ਹੀ ਪਹੁੰਚਿਆ। ਤੇ ਜਦੋਂ ਉਹ ਗੱਲ ਕਰਦੇ ਸੀ, ਕੋਈ ਵੀ ਉੱਥੋਂ ਨਿਕਲਦਾ ਸੀ, ਉਹਨੂੰ ਪਤਾ ਤਾਂ ਲੱਗਦਾ ਸੀ ਨਾ ਕਿ ਇਹ ਮਸਲਾ ਹੈ। ਉਹ ਹੌਲੀ ਹੌਲੀ ਪਰਕੋਲੇਟ ਹੋ ਗਿਆ, ਹੇਠੋਂ ਤੱਕ, ਹੇਠਾਂ ਤੱਕ ਚਲਾ ਗਿਆ। ਸੋ ਇਹ ਗੱਲ ਨਹੀਂ ਕਿ ਆਪਾਂ ਉਹਨੂੰ ਘੱਟ ਕਹੀਏ। ਹਾਂ, ਆਪਣੀ ਕਮੀ ਰਹੀ ਹੈ ਸਭ ਦੀ, ਸਾਰੀ ਸੰਗਤ ਦੀ ਕਮੀ ਰਹੀ ਹੈ, ਸਾਡੇ ਵਰਗਿਆਂ ਦੀ, ਹੋਰਾਂ ਦੀ ਕਮੀ ਰਹੀ ਹੈ ਕਿ ਆਪਾਂ ਹੋ ਸਕਦਾ ਹੈ ਵਾਰੀ-ਵਾਰੀ ਉਹਦਾ ਡਟਵਾਂ ਵਿਰੋਧ ਕਰਦੇ ਤਾਂ ਇਹ ਗੱਲ ਪਹਿਲਾਂ ਨਿਕਲੇ ਹੋਣ, ਠੀਕ ਆ। ਪਰ ਗੱਲ ਇਹ ਆ ਕਿ ਵੀ ਇਹ ਅੱਜ ਜੇ ਸਰਕਾਰਾਂ ਨੇ ਕਦਮ ਚੱਕਿਆ ਤਾਂ ਉਹਦਾ ਤਾਂ ਹੀ ਹੈ ਨਾ ਕਿ ਸਿੱਖਾਂ ਦੇ, ਉਹਨਾਂ ਨੂੰ ਪਤਾ ਹੈ ਸਿੱਖਾਂ ਦੇ ਮਨ 'ਚ ਇਸ 328 ਸਰੂਪਾਂ ਨੂੰ ਲੈ ਕੇ ਇੱਕ ਰੋਸ ਹੈ, ਠੀਕ ਆ। ਕਈ ਵਾਰੀ ਲੋਕ ਇਸ ਕਰਕੇ ਵੀ ਨਹੀਂ ਪਾਰਟਿਸਿਪੇਟ ਕਰਨ ਲੱਗ ਜਾਂਦੇ ਕਿ ਵੀ ਇਹ ਆ ਯਾਰ ਇੱਥੇ ਤਾਂ ਸੋਲਵ ਹੋਣਾ ਨਹੀਂ ਹੈ, ਸਾਡੇ ਵੱਸ ਦੀ ਖੇਡ, ਠੀਕ ਹੈ ਨਾ, ਕਿ ਕੋਈ ਬਣਦਾ ਨਹੀਂ ਪਈ ਗੱਲ, ਕਿਉਂਕਿ ਪਹਿਲੀ ਵਾਰ ਜਦੋਂ ਟਾਸਕ ਫੋਰਸ ਨੇ ਕੁੱਟਮਾਰ।
ਨਹੀਂ, ਉਹਨਾਂ ਨੂੰ ਇਨਵੋਲਵਮੈਂਟ ਦਾ ਘੱਟ ਰੋਸ ਆ, ਪਰ ਮੈਨੂੰ ਇੱਥੇ ਸ਼੍ਰੋਮਣੀ ਕਮੇਟੀ ਤੇ ਇਹ ਸਵਾਲ ਬਣਦਾ ਵੀ ਜੇ ਤੁਸੀਂ ਉਹ ਪੰਥ ਦਾ ਇੱਕ ਜ਼ਿੰਮੇਵਾਰ ਆਦਮੀ ਸੀਗਾ, ਜੇ ਉਹਦੇ ਨਾਲ ਬਹਿ ਕੇ ਗੁਲਮਤਾ ਕੀਤਾ ਹੁੰਦਾ, ਡਾਂਗ ਸੋਟਾ ਚਲਾਉਣ ਦੀ ਬਜਾਏ ਉਹਨਾਂ ਨੂੰ ਕੁੱਟ ਕੇ ਨਾ ਕੱਢਿਆ ਹੁੰਦਾ, ਤੇ ਅੱਜ ਜਿਹੜਾ ਇੱਥੇ ਆ ਕੇ ਗੱਲ ਖੜ ਗਈ ਆ, ਪੋਲੀਟੀਕਲ ਤੌਰ ਤੇ ਵਰਤਦੇ ਆ ਸ਼੍ਰੋਮਣੀ ਕਮੇਟੀ ਤੇ, ਕੋਈ ਸ਼ੱਕ ਨਹੀਂ, ਠੱਪਾ ਲੱਗਿਆ ਹੋਇਆ ਇਹਨਾਂ ਤੇ।
ਬਿਲਕੁਲ ਜੀ, ਮੈਂ ਕਹਿੰਦਾ ਹਾਂ,
ਜਦੋਂ ਵੀ ਲੋੜ ਪੈਂਦੀ ਆ ਸਿਆਸੀ ਧਿਰ ਬਾਦਲ ਪਰਿਵਾਰ ਨੂੰ, ਤੇ ਉਹ ਸ਼੍ਰੋਮਣੀ ਕਮੇਟੀ ਦੀ ਦੁਰਵਰਤੋਂ ਕਹਿ ਲਈਏ ਜਾਂ ਵਰਤੋਂ ਕਹਿ ਲਈਏ, ਉਹ ਕਰ ਜਾਂਦੇ ਨੇ। ਤੇ ਹੁਣ ਜਦੋਂ ਇਹਨਾਂ ਦੀ ਵਰਤੋਂ ਦਾ ਟਾਈਮ ਆਇਆ, ਜਦੋਂ ਇਹਨਾਂ ਨੂੰ ਐ ਸੀ ਗ੍ਰਾਫ ਉੱਚਾ ਜਾਣ ਲੱਗਾ, 328 ਸਰੂਪਾਂ ਵਾਲਾ ਧੱਬਾ ਲੱਗ ਗਿਆ।
ਦੇਖੋ, ਉਹ ਤਾਂ ਇਹਨਾਂ ਦੇ ਹਮੇਸ਼ਾ ਹੀ ਆਊਗਾ। ਇਹਨਾਂ ਨੇ ਇੰਨਾ ਕੁਝ ਕੀਤਾ ਹੋਇਆ, ਇਹ ਜਦੋਂ ਗ੍ਰਾਫ ਉੱਚਾ ਜਾਣ ਦੀ ਕੋਸ਼ਿਸ਼ ਹੋਊਗੀ, ਉਦੋਂ ਕੁਛ ਨਾ ਕੁਛ ਨਿਕਲ ਆਊਗਾ। ਇੰਨਾ ਕੁਛ ਹੋਇਆ ਹੋਇਆ, ਇੰਨਾ ਕੁਛ ਹੈਗਾ, ਕਿਸੇ ਗੱਲ ਤੇ ਸੱਚ ਤੇ ਨਹੀਂ, ਇਹ ਅੜ ਕੇ ਖੜ ਨਹੀਂ ਸਕਦੇ, ਹਨਾ। ਹੁਣ ਇੱਥੇ ਆ ਕੇ ਲੈਕਚਰ ਚਾਹੇ ਕਿੰਨਾ ਦੇ ਜਾਣ ਕਿ ਅਸੀਂ ਨਹੀਂ ਕੋਈ ਕਰਦੇ ਸੀ, ਅਸੀਂ ਨਹੀਂ ਕਰਦੇ, ਉਦੋਂ ਵੀ ਤਾਂ ਪਰਚੇ ਦਰਜ ਹੁੰਦੇ ਹੀ ਸੀ ਨਾ। ਉਦੋਂ ਇਹਨਾਂ ਨੂੰ ਪਤਾ ਹੀ ਨਹੀਂ ਸੀ, ਸੋਸ਼ਲ ਮੀਡੀਆ ਵਾਲਿਆਂ ਨੂੰ ਇਹ ਸਮਝਦੇ ਕੁਝ ਨਹੀਂ ਸੀ, ਉਹਦੇ ਤੇ ਨਹੀਂ ਕਰਦੇ ਸੀ, ਅਖਬਾਰਾਂ ਵਾਲਿਆਂ ਤੇ ਕਰ ਦਿੰਦੇ ਸੀ।
ਪਰ ਹੁਣ ਇਹ ਜਿਹੜੀ ਸੋਸ਼ਲ ਮੀਡੀਆ ਤੇ ਸਰਕਾਰ ਬਣੀ,
ਹੁਣ ਤੁਹਾਡੇ ਸੋਸ਼ਲ ਮੀਡੀਆ ਸਰਕਾਰ ਬਣੀ ਆ, ਸੋਸ਼ਲ ਮੀਡੀਆ ਹੋ ਗਿਆ ਬੂਮ, ਤਾਂ ਵੀ ਤੁਹਾਡੇ ਵਰਗਿਆਂ ਦੇ ਚੈਨਲ ਬੰਦ ਕਰ ਦੋ, ਸਾਰੀਆਂ ਸਰਕਾਰਾਂ ਹੀ ਕਰ ਰਹੀਆਂ, ਇਹ ਆ ਜਾਣਗੇ ਤਾਂ, ਜੇ ਇਹ ਆ ਗਏ ਤਾਂ ਕਿਸੇ
ਨੇ ਘੱਟ ਨਹੀਂ ਕਰਨੀ, ਚਾਹੇ ਸਟੇਜ ਤੇ ਖੜ ਕੇ ਜੋ ਮਰਜ਼ੀ ਭਰੋਸਾ ਦੇ ਜਾਣ।
ਸੋ ਗੱਲ ਇਹ ਆ ਕਿ ਵੀ ਜੇ ਇੱਕ ਸਿੱਖ ਇੰਨੇ ਕਰ ਰਹੇ ਸੀ, ਉੱਥੇ ਪ੍ਰੋਟੈਸਟ ਕਰ ਰਹੇ ਸੀ, ਇਕੱਠੇ ਹੁੰਦੇ ਸੀ, ਵਾਰੀ-ਵਾਰੀ ਇਕੱਠੇ ਹੋ ਰਹੇ ਸੀ, ਇੱਕ ਲਗਾਤਾਰ ਪ੍ਰੋਟੈਸਟ ਚੱਲ ਰਹੀ ਸੀ, ਤਾਂ ਉਹਦੇ ਜਵਾਬਦੇਹੀ ਤਾਂ ਬਣਦੀ ਸੀਗੀ ਨਾ। ਜੇ 328 ਸਰੂਪ, ਮਤਲਬ ਇਹ ਤਾਂ ਇੰਨੀ ਗੱਲ ਮੰਗਣ ਵਾਲੀ ਗੱਲ ਹੀ ਹੈ ਨਹੀਂ ਸੀ। ਜੇ ਕੋਈ ਚੀਜ਼ ਘੱਟ ਹੋਈ ਹੈ, ਤੁਸੀਂ ਵੇਖੋ, ਲੱਭੋ ਕਿ ਵੀ ਕਿਉਂ ਹੋਇਆ ਤੇ ਉਹਦੀ ਸਜ਼ਾ ਦਿਓ ਉੱਥੇ ਫਟਾਫਟ, ਪਰ ਨਹੀਂ ਕੀਤੀ।
ਸਜ਼ਾ ਦੇਣ ਦੀ ਬਜਾਏ ਕਰੋੜਾਂ ਦੀਆਂ ਤਨਖਾਹਾਂ ਦੇ ਕੇ ਕਹਿੰਦੇ ਉਹਨੂੰ ਨਵਾਜਿਆ ਜਾਂਦਾ ਸੀ, 8 ਤੋਂ 10 ਕਰੋੜ ਰੁਪਈਆ। ਮੈਂ ਤਾਂ ਸੁਣ ਕੇ ਹੈਰਾਨ ਰਹਿ ਗਿਆ ਕਿ ਪੰਥ ਦਾ 10-10 ਰੁਪਏ, 10-10 ਪੈਸੇ ਕਰਕੇ ਕੱਢਿਆ ਹੋਇਆ ਦਸਵੰਧ, ਤੇ ਉਹ ਇੱਕ ਪਰਿਵਾਰ ਨੂੰ ਹੀ ਇੰਨਾ ਚਲਾ ਜਾਂਦਾ ਸੀਗਾ। ਇਹਦਾ ਮਤਲਬ ਕਿੰਨੇ ਹੋਰ ਬੈਠੇ ਹੋਣਗੇ ਮਗਰਮੱਛ।
ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਜੀ ਕਿ ਇੱਥੇ ਅੰਬ ਸਾਹਿਬ ਗੁਰਦੁਆਰਾ, ਹਾਂਜੀ। ਮੈਂ ਤੇ ਮੇਰੀ ਛੋਟੀ ਭੈਣ ਕਈ ਵਾਰੀ ਅਸੀਂ ਉੱਥੇ ਕੋਸ਼ਿਸ਼ ਕੀਤੀ ਕਿ ਅਸੀਂ ਜਾ ਕੇ ਉੱਥੇ ਜੋੜਿਆਂ ਦੀ ਸੇਵਾ ਲੈ ਲਈਏ, ਲੰਗਰ ਦੀ ਸੇਵਾ ਲੈ ਲਈਏ, ਕੋਈ ਸੇਵਾ ਸਾਨੂੰ ਮਿਲ ਜੇ, ਅਸੀਂ ਕਰ ਲਈਏ। ਉੱਥੇ ਲਾਈਨ ਲੱਗ ਜਾਂਦੀ ਹੈ, ਸੇਵਾ ਨਹੀਂ ਮਿਲਦੀ। ਇੰਨੇ ਲੋਕ ਸੇਵਾ ਕਰਨ ਵਾਲੇ ਆਏ। ਬਿਲਕੁਲ। ਠੀਕ ਹੈ। ਹੁਣ ਜੇ ਅੱਜ ਐਸਜੀਪੀਸੀ ਇਹ ਕਹਿ ਦੇ, ਅਨਾਉਂਸ ਕਰ ਦੇ ਕਿ ਸਾਨੂੰ ਆਪਦੀ ਆਡਿਟਿੰਗ ਵਾਸਤੇ ਇੱਕ ਆਡਿਟਿੰਗ ਫਰਮ ਚਾਹੀਦੀ ਆ, ਤੇ ਬਈ ਤੁਸੀਂ ਕਿਸ ਗੱਲ ਤੇ ਕਰ ਦੋਗੇ? ਮੈਂ ਕਹਿੰਦਾ ਕਿ ਦੁਨੀਆ ਭਰ ਦੀਆਂ ਬੈਸਟ ਆਡਿਟਿੰਗ ਫਰਮਸ ਫ੍ਰੀ ਚ ਆ ਕੇ ਕਰਨ ਨੂੰ ਤਿਆਰ ਹੋ ਜਾਣ ਕਿ ਇਹ ਸੇਵਾ ਸਾਨੂੰ ਦੇ ਦਿਓ। ਠੀਕ ਆ, ਉੱਥੇ ਆਪਾਂ ਕਰੋੜਾਂ ਰੁਪਏ ਦੇ ਰਹੇ ਹਾਂ, ਉੱਥੇ ਆਪਾਂ ਨੂੰ ਪਰਵਾਹ ਹੀ ਨਹੀਂ ਕਿ ਇਹ ਕੌਮ ਦਾ ਪੈਸਾ ਹੈ। ਜੇ ਦੇਖੋ, ਇਹ ਗੁਰੂ ਘਰ ਦਾ ਪੈਸਾ ਹੈ, ਇਹ ਜਿੰਨਾ ਵੱਧ ਤੋਂ ਵੱਧ ਗਰੀਬ ਤੇ ਲੱਗੇ, ਓਨਾ ਚੰਗਾ। ਜੇ ਕੁਝ ਸਰਵਿਸਿਜ਼ ਇਸ ਸਿੱਖ ਕੌਮ ਚ ਆਡੀਟਰਾਂ ਦੀ ਘਾਟ ਹੋ ਗਈ, ਰਿਟਾਇਰਡ ਹੀ ਬੜੇ ਹੋਣੇ ਆ, ਮੈਂ ਕਹਿੰਦਾ ਅਣਗਿਣਤ ਹੋਣੇ ਆ ਤੇ ਦੁਨੀਆ ਦੇ ਬੈਸਟ ਹੋਣੇ ਆ। ਤੁਸੀਂ ਇਹ ਵੇਖੋ
ਇੱਕ ਦਿਨ ਸ਼ਾਇਦ ਅਖਬਾਰ 'ਚ ਕੱਢ ਕੇ ਦੇਖਣ, ਦੂਜੇ ਦਿਨ ਪਤਾ ਲੱਗੂਗਾ ਕਿ ਕਿੱਡੀ ਵੱਡੀ ਲਾਈਨ ਇਸ ਕੰਮ ਦੀ
ਲਾਈਨਾਂ ਲੱਗ ਜਾਣਗੀਆਂ। ਤੋਂ ਇੱਕ ਆਪਾਂ ਤਾਂ ਜਿਵੇਂ ਵਰਲਡ ਬੈਂਕ ਦਾ ਜਿਹੜਾ ਹੈੱਡ ਆ ਅਜੇਪਾਲ ਸਿੰਘ ਬੰਗਾ, ਉਹਦਾ ਨਾਂ ਸੁਣਦੇ ਆ ਨਾ ਕਿ ਉਹ ਹੈੱਡ ਆ। ਉੱਥੋਂ ਦਾ ਜਿਹੜਾ ਚੀਫ ਇਕਨੋਮਿਸਟ ਹੈਗਾ ਇਸ਼ਮੀਤ ਗਿੱਲ ਕੇ ਕੀ ਹੈ ਨਾ, ਉਹ ਵੀ ਸਿੱਖ ਹੈਗਾ। ਹੁਣ ਜੇ ਇਹਨਾਂ ਇਹਨਾਂ ਥਾਵਾਂ ਤੇ ਲੋਕ ਸਿੱਖ ਬੈਠੇ ਆ, ਮੇਰਾ ਇੱਕ ਆਪਦਾ ਬਹੁਤ ਕਰੀਬੀ ਮਿੱਤਰ ਆ, ਚਲੋ ਉਹ ਸਹਿਜਧਾਰੀ ਸਿੱਖ ਕਹਿ ਲਓ ਜਾਂ ਹਿੰਦੂ ਸਿੱਖ ਕਹਿ ਲਓ, ਪਰ ਉਹਦਾ ਸਿੱਖੀ ਪ੍ਰਤੀ ਭਾਵਨਾ ਬਹੁਤ, ਮਤਲਬ ਬਹੁਤ ਜ਼ਿਆਦਾ, ਆਪਣੇ ਨਾਲੋਂ ਵੀ ਕਿਤੇ ਜ਼ਿਆਦਾ। ਮਤਲਬ ਉਹਨੇ ਲੰਗਰਾਂ ਦੀ ਸੇਵਾ ਵੀ ਕਰਨੀ ਆ, ਮਾਇਆ ਵੀ ਭੇਂਟ ਕਰਨੀ ਆ, ਹਰ ਹਫ਼ਤੇ ਦਰਬਾਰ ਸਾਹਿਬ ਵੀ ਹੋ ਕੇ ਜਾਣਾ, ਠੀਕ ਹੈ। ਉਹ ਪ੍ਰਾਈਸ ਵਾਟਰ ਹਾਊਸ ਹੈਗਾ, ਜਿਹੜੀ ਵਰਲਡ ਦੀ ਬੈਸਟ ਆਡਿਟਿੰਗ ਫਰਮ ਹੈਗੀ ਉਹਦੇ ਵਿੱਚ। ਹੁਣ ਜੇ ਉਹਦੇ ਵਰਗੇ ਨੂੰ ਕਿਹਾ ਹੋਵੇ ਕਿ ਭਾਈ ਤੂੰ ਕਰ ਦੇਂਗਾ, ਉਹ ਤਾਂ ਕਹੂਗਾ ਵੀ ਐਦੂੰ ਵੱਡਾ ਸੁਭਾਗ ਕੀ ਆ ਮੇਰਾ।
ਠੀਕ ਹੈ ਨਾ? ਉਹ ਤਾਂ ਮਤਲਬ ਬੈਸਟ ਬੰਦੇ ਕਰਨ ਨੂੰ ਤਿਆਰ ਆ, ਤੇ ਇਹ ਕਰਾਉਣਾ ਵੀ ਕਿਉਂ ਨਹੀਂ ਚਾਹੀਦਾ ਆਪਾਂ ਨੂੰ? ਮੋਹਾਲੀ ਦੇ ਵਿੱਚ ਆ, ਅੰਮ੍ਰਿਤਸਰ ਦੇ ਵਿੱਚ ਆ, ਲੁਧਿਆਣੇ ਦੇ ਵਿੱਚ ਬਹੁਤ ਰਿਟਾਇਰਡ ਪ੍ਰੋਫੈਸ਼ਨਲਸ ਮਿਲ ਜਾਣਗੇ, ਜਿਹੜੇ ਰਿਟਾਇਰਡ ਕੀ ਚੱਲਦੀਆਂ ਕੰਪਨੀਆਂ ਹੋਣਗੀਆਂ ਜਿਹੜੀਆਂ ਕਹਿਣਗੇ, ਹਾਂਜੀ, ਇੰਨੇ ਕੁ ਬੰਦੇ ਅਸੀਂ ਲਾ ਦਿੰਦੇ, ਤੁਹਾਡਾ ਕੰਮ ਕਰ ਦਿਆ ਕਰਾਂਗੇ। ਸੋ ਜਿੰਨੇ ਕੰਮ, ਜਿੰਨੀਆਂ ਸੇਵਾਵਾਂ ਆਪਾਂ ਐਂ ਲੈ ਸਕਦੇ ਹਾਂ, ਆਪਾਂ ਨੂੰ ਲੈਣੀਆਂ ਚਾਹੀਦੀਆਂ ਆਪਦੀ ਕੌਮ ਦੀਆਂ।
ਉਹਦਾ ਠੇਕਾ ਹੁੰਦਾ।
ਇਹਨਾਂ ਨੇ ਠੇਕਾ ਕੀਤਾ ਹੁੰਦਾ, ਇਹਨਾਂ ਨੇ ਉਹਦੇ ਥਰੂ ਆਪਦੇ ਗਲਬੇ ਪਾਲਣੇ ਹੁੰਦੇ ਆ, ਕਦੀ ਧਿਰਾਂ ਪਾਲਣੀਆਂ ਹੁੰਦੀਆਂ। ਸੋ ਉਹ ਜਦੋਂ ਆਪਾਂ ਕਰਾਂਗੇ ਤਾਂ ਉਹਦੇ ਨਾਲ ਤਾਂ ਫਿਰ ਆਹ ਕੋਹਲੀ ਮਿਲਣੇ ਆ ਆਪਾਂ ਨੂੰ, ਹੋਰ ਨਹੀਂ ਕੁਝ ਮਿਲਣਾ।
ਪਰ ਕਹਿੰਦੇ ਗੁਰਬਾਣੀ ਵੇਚੀ ਜਾ ਰਹੀ ਹੈ, ਬੜਾ ਵੱਡਾ ਵਿਵਾਦ ਪਿਆ ਤੇ ਕਹਿੰਦੇ ਕਿ ਪੰਜਾਬ ਦਾ ਮੁੱਖ ਮੰਤਰੀ ਕਿਉਂ ਬੋਲਦਾ? ਮੈਂ ਇੱਥੇ ਉਹਦਾ ਕੋਈ ਪੱਖ ਨਹੀਂ ਲੈ ਰਿਹਾ ਗਾ, ਜਿਹੜੀ ਗੱਲ ਸੱਚੀ ਉਹ ਕਹਿ ਦੇਣੀ ਚਾਹੀਦੀ ਹੈ। ਇੱਕ ਪਾਸੇ ਪਰਚਾ ਹੋਇਆ, ਅਸੀਂ ਨਿਖੇਧੀ ਕਰਨ ਲਈ ਇੱਕ ਪ੍ਰਦਰਸ਼ਨ ਵੀ ਕਰ ਰਹੇ ਹਾਂ, ਤੁਸੀਂ ਵੀ ਉਹਦੇ ਚ ਇੱਕੋ, ਮੈਂ ਵੀ ਇੱਕ, ਕਈ ਵਾਰ ਵਿਚਾਲੇ ਵਾਲੇ ਕਹਿ ਦਿੰਦੇ ਆ, ਮੈਂ ਤਾਂ ਗੱਲ ਕਰ ਰਿਹਾ। ਪਰ ਜੇ ਉੱਥੇ ਉਹਨੇ ਸਵਾਲ ਕੀਤਾ, ਚਾਹੇ ਉਹ ਮੋਨਾ ਗੋਨਾ ਨਹੀਂ ਕਰਨਾ ਚਾਹੀਦਾ ਸੀ ਉੱਥੇ, ਪਰ ਲੋਕਾਂ ਦਾ ਵੀ ਸਵਾਲ ਇਹ ਹੀ ਸੀਗਾ ਕਿ ਭਾਈ ਗੁਰਬਾਣੀ ਵੇਚੀ ਕਿਉਂ ਜਾਂਦੀ ਹੈ, ਪੀਟੀਸੀ ਦਾ ਕਿਉਂ ਅਧਿਕਾਰ ਆ, ਸਾਰਿਆਂ ਨੂੰ ਖੁੱਲ੍ਹਾ ਅਧਿਕਾਰ ਕਿਉਂ ਨਹੀਂ ਦਿੱਤਾ ਜਾਂਦਾ ਉੱਥੇ ਇੱਕ ਲਾ ਕੇ? ਉਹ ਤੋਂ ਮੇਰੇ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਸੀਗੇ ਜਿਹੜੇ ਤੁਹਾਡੇ ਨਾਲ ਹੁਣ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ, ਇਹਨਾਂ ਵੀ ਕਿਹਾ ਕਿ ਕੋਈ ਗੱਲ ਨਹੀਂ, ਇਹਦਾ ਹੱਲ ਕਰਕੇ ਦਿੱਤਾ ਜਾਊਗਾ, ਪਰ ਉਹਦਾ ਹੱਲ ਨਹੀਂ ਕੱਢਿਆ ਜਾਂਦਾ। ਉਹ ਤੋਂ ਬਾਅਦ ਫਿਰ ਉਹੀ ਗੱਲਾਂ।
ਦੇਖੋ, ਪੀਟੀਸੀ ਬਾਰੇ ਤਾਂ ਅਸੀਂ ਰਿਪੋਰਟ ਵੀ ਛਾਪੀ ਸੀ ਸਿੰਘ ਸਭਾ ਦੇ ਵਿੱਚ। ਮੈਂ ਬਹੁਤ ਉਹਦੇ ਤੇ ਕੰਮ ਕੀਤਾ ਸੀ, ਉਹਤੇ ਮੈਂ ਦੱਸਿਆ ਵੀ ਸੀ ਵੀ ਕਿ ਇੰਨਾ ਲਾਸ ਇਹਨਾਂ ਨੇ ਕਰਤਾ ਗੁਰੂ ਪੀਟੀਸੀ ਕਰਕੇ, ਠੀਕ ਹੈ।
ਪੀਟੀਸੀ ਕਰਕੇ।
ਤੇ ਪੀਟੀਸੀ ਜਿਹੜਾ ਚੈਨਲ ਆ, ਤੁਸੀਂ ਉਹਦੇ ਉੱਤੇ ਜਾਓ, ਪਹਿਲਾਂ ਉਹਦੇ ਤੇ ਲਿਖਿਆ ਹੁੰਦਾ ਸੀ ਕਿ ਸਾਡੀ ਯੂਐਸਪੀ ਆ ਗੁਰਬਾਣੀ, ਯੂਨੀਕ ਯੂਐਸਪੀ ਦਾ ਮਤਲਬ ਯੂਨੀਕ ਸੈਲਿੰਗ ਪ੍ਰੋਪੋਜੀਸ਼ਨ, ਕਿ ਸਾਡਾ ਮਾਲ ਅਸੀਂ ਇਹਦੇ ਥਰੂ ਵੇਚਦੇ ਹਾਂ। ਮਤਲਬ ਕਿੱਡੀ ਬੇਹੂਦਾ ਭਾਸ਼ਾ ਵਰਤੀ ਗਈ ਸੀ, ਹਨਾ? ਤੇ ਉਹਦੀਆਂ ਬੜੀਆਂ ਰਿਸਟ੍ਰਿਕਸ਼ਨ ਸੀਗੀਆਂ। ਜੇ ਉੱਥੇ ਕੋਈ ਪ੍ਰੋਗਰਾਮ ਹੋਊਗਾ, ਉਹਦਾ ਹਿਸਟੋਰੀਕਲ ਆਰਕਾਈਵ, ਜਿਹਦਾ ਉਹਦਾ ਇਤਿਹਾਸ ਦਾ ਜਿਹੜਾ ਸਮਾਨ ਆ, ਉਹ ਵੀ ਪੀਟੀਸੀ ਦਾ ਬਣ ਜਾਊਗਾ। ਮਤਲਬ ਤੁਹਾਡੀ ਹਿਸਟਰੀ ਵੀ ਖੋਹ ਰਿਹਾ ਸੀ ਉਹ, ਮਤਲਬ ਕੱਲਾ ਉਹ ਪੈਸਾ ਨਹੀਂ ਖੋਹ ਰਿਹਾ ਸੀ ਤੁਹਾਡੇ ਤੋਂ, ਤੇ ਹਲੇ ਵੀ ਖੋਹ ਰਿਹਾ ਉਹ। ਪਰ ਉਹਦਾ ਹੱਲ ਦੇਖੋ, ਗੁਰਬਾਣੀ ਦਾ ਆਪਣਾ, ਆਪਾਂ ਐਡਾ ਧਰਮ ਯੁੱਧ ਮੋਰਚਾ ਲੜਿਆ, ਆਪਾਂ ਕਿਹਾ ਜੀ ਦਰਬਾਰ ਸਾਹਿਬ ਤੋਂ ਰੇਡੀਓ ਦਾ ਕੀਰਤਨ ਦਾ ਪ੍ਰਸਾਰਣ ਹੋਵੇ ਤਾਂ ਕਿ ਆਮ ਬੰਦੇ ਤੱਕ ਦਰਬਾਰ ਸਾਹਿਬ ਦੀ ਬਾਣੀ ਪਹੁੰਚੇ। ਆਪਾਂ ਵਿਚਾਲੇ ਸੌਦੇਬਾਜ਼ੀ ਤੇ ਲੱਗ ਗਏ ਆ। ਆਪਾਂ ਨੂੰ ਤਾਂ ਚਾਹੀਦਾ ਸੀ ਕਿ ਵੀ ਮੱਕੇ ਦੇ ਤੁਹਾਨੂੰ ਐਗਜ਼ਾਮਪਲ ਦਿੰਦਾ। ਹੁਣ ਮੱਕੇ ਦੇ ਵਿੱਚ ਕੀ ਆ, ਜੋ ਵੀ ਉੱਥੇ ਅੰਦਰ ਪ੍ਰੋਗਰਾਮ ਚੱਲਦੇ ਆ, ਮੱਕੇ ਵਾਲੇ ਨੇ ਬਹੁਤ ਸੋਹਣਾ ਸਿਸਟਮ ਲਾਇਆ ਹੋਇਆ, ਉਹ ਅੰਦਰ ਉਹਨੂੰ ਰਿਕਾਰਡ ਕਰਕੇ ਬਾਹਰ ਉਹਦਾ ਲਿੰਕ ਦੇ ਦਿੰਦੇ ਆ ਇਨਫੋਰਮੇਸ਼ਨ ਸੈਂਟਰ 'ਚ। ਹੁਣ ਲਿੰਕ ਤੁਹਾਨੂੰ ਵੀ ਮਿਲੇ, ਲਿੰਕ ਹੋਰਾਂ ਨੂੰ ਵੀ ਮਿਲੇ, ਓਪਨ ਆ, ਠੀਕ ਆ। ਤੁਸੀਂ ਰਿਸਟ੍ਰਿਕਸ਼ਨਸ ਲਾ ਸਕਦੇ ਹੋ ਕਿ ਭਾਈ ਜਿਹੜਾ ਚੈਨਲ ਲਿੰਕ ਲੈਂਦਾ ਹੈ, ਉਹ ਆਵਦੇ ਉਹ ਇੰਨੇ ਸਮੇਂ ਵਾਸਤੇ ਜਾਂ ਉਹ ਚੈਨਲ ਆ ਬੇਹੂਦਾ ਕੰਮ ਕੋਈ ਨਾ ਦਿਖਾਉਂਦਾ ਹੋਵੇ, ਨਾਚ ਗਾਣਾ ਜਾਂ ਹਾਂ ਵੀ।
ਮਤਲਬ ਕਿ ਨਾਚ ਗਾਣਾ ਜਾਂ ਕੁਛ ਏਦਾਂ ਦਾ, ਜਿਹਦੇ ਕਰਕੇ ਸੱਭਿਆਚਾਰ
ਤੇ ਉਹ ਹੋਊਗਾ ਵੀ ਐਂ, ਜਿਹਨੇ ਗੁਰਬਾਣੀ ਸੁਣਨੀ ਹੈ ਲਿੰਕ ਤੇ, ਉਹਨਾਂ ਉਸੇ ਚੈਨਲ ਤੇ ਜਾਊਗਾ ਵੀ, ਜੋ ਕੋਸ਼ਿਸ਼ ਵੀ ਕਰ ਲੂਗਾ ਦੂਜਾ, ਉਹ ਨਹੀਂ ਚੱਲਣਾ। ਮਾਰਕੀਟ ਫੋਰਸਸ ਵੀ ਕੋਈ ਚੀਜ਼ ਹੁੰਦੀ ਹੈ।
ਬਿਲਕੁਲ, ਬਿਲਕੁਲ।
ਠੀਕ ਹੈ।
ਸੱਭਿਆਚਾਰ ਚੀਜ਼ ਹੀ ਦੇਖੀ ਜਾਣੀ ਪਰਿਵਾਰ 'ਚ ਬਹਿ ਕੇ। ਇਹ ਤਾਂ ਹੈ ਨਹੀਂ ਵੀ ਗੁਰਬਾਣੀ ਤੋਂ ਬਾਅਦ ਕੋਈ ਨੰਗੇ ਧੜੰਗੇ ਨੱਚੀ ਜਾਣਾ ਕਿ ਉਹ ਚੱਲਣੀ ਨਹੀਂ ਚੀਜ਼।
ਹੋਣਾ ਇਹ ਚਾਹੀਦਾ ਕਿ ਵੀ ਲਿੰਕ ਮਿਲਣਾ ਚਾਹੀਦਾ, ਲਿੰਕ ਓਪਨ ਹੋਣਾ ਚਾਹੀਦਾ ਤੇ ਇਨਫੋਰਮੇਸ਼ਨ ਸੈਂਟਰ ਤੋਂ ਲਿੰਕ ਮਿਲ ਜੇ, ਛੋਟੇ ਚੈਨਲਸ ਨੂੰ ਫ੍ਰੀ ਮਿਲ ਜੇ, ਵੱਡੇ ਚੈਨਲਸ ਕੋਈ ਵਿਖਾਉਣਾ ਚਾਹੁੰਦੇ ਉਹਦੀ ਫੀਸ ਰੱਖ ਦੇਣ ਕਿ ਵੀ ਇੰਨੀ ਸੇਵਾ ਦੇਣੀ ਦੇਣੀ ਆ। ਮੇਰਾ ਖਿਆਲ ਹੁਣ ਜਿੰਨਾ ਪੈਸਾ ਇਕੱਠਾ ਹੁੰਦਾ ਨਾ, ਇਹ ਤੋਂ ਵੱਧ ਪੈਸਾ ਵੀ ਇਕੱਠਾ ਹੋ ਜੇ ਤੇ ਗੁਰਬਾਣੀ ਵੀ ਜ਼ਿਆਦਾ ਸਪਰੈਡ ਹੋਵੇ।
ਇੱਕ ਪਾਸੇ ਤੇ ਇਹਨਾਂ ਚੀਜ਼ਾਂ ਦਾ ਠੇਕਾ ਦੇ ਕੇ ਇੱਕ ਘਰ ਭਰੇ ਜਾਂਦੇ, ਕੋਹਲੀ ਦੇ ਪਰਿਵਾਰ ਨੂੰ ਇੰਨਾ ਇੰਨਾ ਪੈਸਾ, ਪਤਾ ਨਹੀਂ ਹੋਰ ਕਿੰਨੇ ਕਿੰਨੇ ਹੋਰ ਆਉਣਗੇ।
ਛੱਡੋ ਜੀ ਤੁਸੀਂ ਅੱਜ ਤੁਸੀਂ ਇਹ ਵੇਖੋ ਕਿ ਜਿੰਨੀ ਪੀਟੀਸੀ, ਜਿੰਨੀ ਦੇਰ ਰਵਿੰਦਰ ਨਾਰਾਇਣ ਹਰੇ ਪੀਟੀਸੀ ਚ ਰਹੇ ਜਾਂ ਜਿੱਦਣ ਤੱਕ ਅਸੀਂ ਉਹ ਰਿਪੋਰਟ ਤਿਆਰ ਕੀਤੀ ਸੀਗੀ, ਮੈਂ 2015 ਤੱਕ ਦਾ ਡੇਟਾ ਦਿੰਦਾ, ਉਹਨਾਂ ਦਿਨਾਂ ਦੇ ਵਿੱਚ ਵੀ ਉਹਨਾਂ ਦੀਆਂ ਉਤਲੇ ਹੈਡਸ ਦੀਆਂ ਤਨਖਾਹਾਂ 2-2 ਕਰੋੜ ਸੀਗੀਆਂ।
ਹਾਂਜੀ। ਮਹੀਨੇ ਦੀਆਂ?
ਸਾਲ ਦੀਆਂ, ਹਨਾ?
ਅੱਛਾ,
ਪਰ ਹਾਂ, ਪੈਕੇਜਸ ਜਿਹੜੇ ਸੀਗੇ। ਪਰ ਉਹਦੇ ਮੁਕਾਬਲੇ ਤੁਹਾਨੂੰ ਇੱਕ ਹੋਰ ਦੱਸਦਾ, ਤਿਰੂਪਤੀ ਬਾਲਾ ਜੀ ਮੰਦਰ ਵਾਲਿਆਂ ਨੇ ਆਪਦਾ ਚੈਨਲ ਚਲਾਇਆ ਹੋਇਆ, 24 ਘੰਟੇ ਉਹ ਚੈਨਲ ਚੱਲਦਾ, ਕਰੋੜਾਂ ਰੁਪਏ ਉਹ ਕਮਾ ਕੇ ਦਿੰਦਾ, ਠੀਕ ਹੈ। ਤੇ ਜਿਹੜਾ ਉਹਦਾ ਚੈਨਲ ਹੈੱਡ ਹੁੰਦਾ, ਜਿਹੜਾ ਉਹਨੂੰ ਪ੍ਰੋਗਰਾਮ ਨੂੰ ਚਲਾਉਂਦਾ, ਉਹਨੂੰ ਲੱਖ ਰੁਪਇਆ ਸਾਲ ਦਾ ਟੋਕਨ ਮਨੀ ਦਿੱਤਾ ਜਾਂਦਾ ਹੈ। ਤੇ ਉਹ ਆਮ ਤੌਰ ਤੇ ਇੰਨੇ ਐਕਸਪੀਰੀਅੰਸਡ ਬੰਦੇ ਆਉਂਦੇ ਆ ਉੱਥੇ, ਪੁੱਛੋ ਨਾ। ਤੇ ਅੱਜ ਵੀ ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਵੀ ਟੀਵੀ ਚੈਨਲ ਚਲਾ ਕੇ ਦੇਣ ਵਾਲਿਆਂ ਦੀ ਘਾਟ ਆ ਕੋਈ ਹੋਵੇ? ਮੇਰਾ ਖਿਆਲ ਤੁਸੀਂ ਇੱਕ ਟੀਮ ਦੇ ਦੋਗੇ ਕਿ ਲੋ ਜੀ, ਆਹ ਅਸੀਂ ਕਰ।
ਬਿਲਕੁਲ ਜੀ, ਇਹ ਤੁਸੀਂ ਇੱਕ ਆਵਾਜ਼ ਮਾਰ ਕੇ ਵੇਖੋ, ਫੋਰਨ ਦੇ ਵਿੱਚ ਬੈਠੇ ਮੁੰਡੇ ਜਿਹੜੇ ਇੱਥੇ 6-6 ਮਹੀਨੇ ਲਾ ਕੇ ਜਾਣਗੇ ਸੇਵਾ ਦੇ ਤੌਰ ਤੇ, ਜਿਹੜੇ ਇਹ ਚੀਜ਼ ਭਾਲ ਰਹੇ ਕਿ ਸਾਨੂੰ ਬਹਾਨੇ ਨਾਲ ਸੇਵਾ
ਚੈਨਲਸ ਆ, ਆਪਾਂ ਬਹੁਤ ਹਾਈ ਐਂਡ ਕੈਮਰਾਜ਼ ਲਾ ਦਾਂਗੇ, ਸਾਰਾ ਕੁਝ ਲਾ ਕੇ ਆਪਾਂ ਚੈਨਲ ਦੇ ਲਿੰਕ ਦੇ ਦਾਂਗੇ ਬਾਹਰ। ਪਰ ਆਪਾਂ ਉਹਦੇ ਚੋਂ ਬਹੁਤ, ਮਤਲਬ ਆਪਾਂ ਆਪਣਾ ਜਿਹੜਾ ਪ੍ਰਚਾਰ ਉਹ ਸਾਰਾ ਦਿਨ ਚੱਲ ਸਕਦਾ।
ਬਿਲਕੁਲ, ਸਭ ਕੁਝ ਹੁੰਦਾ ਜੀ। ਇੱਕ ਇਹਦੇ ਚ ਹੋਰ ਵੀ ਚੀਜ਼ ਹੈ, ਇੱਧਰਲੇ ਪਾਸੇ ਕਰੋੜਾਂ ਰੁਪਏ ਖਰਚ ਕਰਕੇ ਨੁਕਸਾਨ ਕਰਕੇ ਪੰਜਾਬ ਦਾ, ਦੂਜੇ ਪਾਸੇ ਜੇ ਗੱਲ ਕਰੀਏ ਪੰਥ ਦੇ ਵਿੱਚ ਇਹਨਾਂ ਨੇ ਸਕੂਲ ਖੋਲ੍ਹ ਲਏ, ਸਕੂਲਾਂ ਤੋਂ ਵੀ ਪੈਸਾ ਇਕੱਠਾ ਕੀਤਾ ਜਾਂਦਾ। ਜੇ ਕੋਈ ਗਰੀਬ ਸਿੱਖ ਆਉਂਦਾ ਹੈ, ਕਿਸੇ ਪਾਠੀ ਸਿੰਘ ਦਾ ਧੀ ਪੁੱਤਰ ਆਉਂਦਾ ਜਾਂ ਗਰੀਬ ਸਿੱਖ ਕਹਿੰਦਾ ਕਿ ਮੈਂ ਪੜ੍ਹਨਾ ਚਾਹੁੰਦਾ, ਉਹਦੀ ਫੀਸ 'ਚ ਕੋਈ ਕਟੌਤੀ ਨਹੀਂ, ਉੱਥੇ ਠੋਕ ਕੇ ਫੀਸ ਲਈ ਜਾਂਦੀ ਆ। ਕੋਈ ਸੰਘਰਸ਼ੀ ਪਰਿਵਾਰ ਆਉਂਦਾ, ਉਹਦੇ ਤੋਂ ਠੋਕ ਕੇ ਫੀਸ ਲਈ ਜਾਂਦੀ ਆ। ਉਧਰਲੇ ਪਾਸੇ ਕੋਈ ਰਿਆਇਤ ਨਹੀਂ ਤੇ ਇੱਧਰਲੇ ਪਾਸੇ ਪਤਾ ਨਹੀਂ ਕਿਹੜੀਆਂ ਸਾਂਝਾਂ ਤੇ ਕਿਹਦੇ ਹਿਸਾਬ ਦੇ ਨਾਲ ਇਹਨਾਂ ਨੂੰ ਕਰੋੜਾਂ ਰੁਪਏ ਧੱਕੇ ਜਾ ਰਹੇ ਨੇ।
ਦੇਖੋ, ਇਹ ਤਾਂ ਹੁਣ ਬਦਕਿਸਮਤੀ ਆ, ਐਡਾ ਸੋਹਣੇ ਖਾਲਸਾ ਸਕੂਲ ਕਿਸੇ ਟਾਈਮ ਸਿਰੇ ਦੇ ਸਕੂਲ ਹੁੰਦੇ ਸੀਗੇ। ਮੇਰੇ ਪਿਤਾ ਜੀ ਜਦੋਂ ਪੜ੍ਹੇ ਸੀ ਤਾਂ ਉਹ ਦੱਸਦੇ ਹੁੰਦੇ ਸੀ ਵੀ ਗੰਗਾ ਨਗਰ ਖਾਲਸਾ ਸਕੂਲ ਚ ਪੜ੍ਹੇ ਆ।
ਜੀ, ਜੀ।
ਤੇ ਬਹੁਤ ਵਧੀਆ ਡਾਕਟਰ ਬਣੇ, ਬੜੇ ਵਧੀਆ ਫੌਜ ਦੇ ਅਫਸਰ ਬਣੇ ਉਹ ਸਕੂਲ ਚੋਂ ਪੜ੍ਹ ਕੇ, ਉੱਥੋਂ ਬਣਦੇ ਹੁੰਦੇ ਸੀ ਲੋਕ, ਠੀਕ ਆ। ਉਹ ਕਹਿੰਦੇ ਵੀ ਉਦੋਂ ਇਹ ਹੁੰਦਾ ਸੀ ਕਿ ਜਿਹੜਾ ਜ਼ਿਲ੍ਹੇ ਦਾ ਡੀਸੀ ਹੁੰਦਾ ਸੀ ਤੇ ਸੀਐਮਓ ਹੁੰਦਾ ਸੀ, ਇਹ ਵੱਡੇ ਅਫਸਰ ਹੁੰਦੇ ਆ ਜ਼ਿਲ੍ਹੇ ਦੇ, ਹਨਾ। ਤੇ ਇਹ ਵੀ ਆਪਦੇ ਬੱਚਿਆਂ ਨੂੰ ਖਾਲਸਾ ਸਕੂਲ ਚ ਪੜ੍ਹਾਉਂਦੇ ਸੀ, ਸਿਫਾਰਸ਼ ਲਾਉਂਦੇ ਹੁੰਦੇ ਸੀਗੇ ਕਿ ਸਾਡੇ ਬੱਚੇ ਨੂੰ ਖਾਲਸਾ ਸਕੂਲ। ਅੱਜ ਕਿੱਥੇ ਹੈ? ਅੱਜ ਆਪਾਂ ਸਿੱਖ ਬੱਚਾ ਵੀ ਆਪਾਂ ਭੇਜ ਨਹੀਂ ਰਹੇ। ਵਿਚਾਰੇ ਸਿੱਖ ਪਰਿਵਾਰ ਜਿਹੜੇ ਮੈਂ ਕਹਿੰਦਾ ਮੱਧਮ ਵਰਗੀ ਖੇਤੀ ਵਾਲੇ ਆ ਜਾਂ ਕੁਛ ਹੋਰ ਆ ਜਾਂ ਈਵਨ ਮਜ਼ਦੂਰ ਹੈਗੇ ਆ ਜਿਹੜੇ, ਉਹ ਵਿਚਾਰੇ ਬੱਚੇ ਆਪਦੇ ਪ੍ਰਾਈਵੇਟ ਸਕੂਲਾਂ ਵਾਲਿਆਂ ਦੇ ਪਏ ਵੇ। ਕੀ ਆਪਣਾ ਫਰਜ਼ ਨਹੀਂ ਬਣਦਾ ਕਿ ਵੀ ਉਹ ਸਕੂਲ ਹੀ ਘੱਟੋ ਘੱਟ ਰਿਵਾਈਵ ਕਰ ਲਓ, ਜਿੰਨੇ ਕੁ ਹੈ ਓਨੇ ਕੁ ਤਾਂ ਰਿਵਾਈਵ ਕਰ ਲਓ। ਫਿਰ ਸਕੂਲਾਂ ਦੀ ਗੱਲ ਦੱਸਦਾ ਲੈ, ਸਕੂਲ ਰਿਵਾਈਵ ਕਰਨੇ ਵੀ ਕੋਈ ਔਖੇ ਨਹੀਂ। ਇੰਨੀ ਸੰਗਤ ਬਾਹਰ ਬੈਠੀ ਆ ਆਪਣੀ, ਇੰਨੀ ਸੰਗਤ ਇੱਥੇ ਬੈਠੀ ਆ। ਜੇ ਤੁਸੀਂ ਕਹਿ ਦੋ ਨਾ ਵੀ ਇੱਕ ਇੱਕ ਸਕੂਲ ਅਡਾਪਟ ਕਰ ਲਓ, ਲੈ ਮਿੰਟਾਂ 'ਚ ਅਡਾਪਟ ਕਰਕੇ ਉਹ ਚਲਾ ਦੇਣਗੇ। ਪਰ ਆਪਾਂ ਤਾਂ ਆਪਣੇ ਬੰਦੇ ਐਡਜਸਟ ਕਰਨੇ ਆ, ਆਪਣੇ ਤਾਂ ਬੰਦਿਆਂ ਨੇ ਠੱਗੀਆਂ ਇਹਨਾਂ ਨੇ ਮਰਵਾਉਣੀਆਂ ਆਪਦੇ ਬੰਦਿਆਂ ਤੋਂ, ਉਹਨਾਂ ਦਾ ਆਪਦਾ ਪੋਲੀਟੀਕਲ ਪ੍ਰਭਾਵ ਪਾਉਣਾ, ਤਾਂ ਫਿਰ ਪੰਥ ਜਾਊ ਕਿੱਥੇ?
ਤੁਸੀਂ ਵੀ ਹੜ੍ਹਾਂ ਦੇ ਦੌਰਾਨ ਸੇਵਾ ਕੀਤੀ ਆ, ਕਿੰਨੀਆਂ ਜ਼ਮੀਨਾਂ ਪੱਧਰੀਆਂ ਕੀਤੀਆਂ, ਕਿੰਨੇ ਘਰਾਂ ਦੀ ਸੇਵਾ ਚੱਲ ਰਹੀ, ਮੈਂ ਦੇਖ ਰਿਹਾ ਉੱਥੇ, ਅਸੀਂ ਵੀ ਰਹੇ, ਤੁਸੀਂ ਵੀ, ਸਾਰਾ ਕੁਝ ਦੇਖਿਆ ਮੈਂ। ਪਰ ਕਿੰਨਾ ਪੈਸਾ ਆਇਆ, ਤੁਹਾਡੀ ਸੰਸਥਾ ਨੂੰ ਵੀ ਕਿਸੇ ਨੇ ਸਪੋਰਟ ਕੀਤੀ ਹੋਣੀ ਤਾਂ ਹੀ ਕੰਮ ਚੱਲਦਾ, ਦਸਵੰਧ ਦੇ ਨਾਲ ਹੀ ਆਉਂਦਾ। ਕਿੰਨੀਆਂ ਹੋਰ ਸੰਸਥਾਵਾਂ ਚੱਲੀਆਂ, ਕਈਆਂ ਤੇ ਇਲਜ਼ਾਮ ਵੀ ਲੱਗ ਗਏ ਕਿ ਭਾਈ ਤੁਸੀਂ ਪੈਸਾ ਖਾਂਦੇ ਹੋ, ਤੁਹਾਨੂੰ ਇਸ ਵਾਰ ਪੈਸਾ ਨਹੀਂ, ਅਸੀਂ ਐਤਕੀ ਫਲਾਣੇ ਬੰਦੇ ਅਜੇਪਾਲ ਸਿੰਘ ਬਰਾੜ ਨੂੰ ਚੂਜ਼ ਕੀਤਾ ਸੀ, ਉਹਦੇ ਲਈ ਸੇਵਾ ਕਰਾਉਣੀ ਹੈ, ਤਾਂ ਕਰਕੇ ਨਵੇਂ ਬੰਦੇ ਦੀ ਸਿਲੈਕਸ਼ਨ ਹੁੰਦੀ ਹੈ। ਪਰ ਜੇਕਰ ਸ਼੍ਰੋਮਣੀ ਕਮੇਟੀ ਸਾਫ਼ ਸੁਥਰੀ ਹੋਵੇ, ਕਿਸੇ ਘਰ ਦੇ ਵਿੱਚ ਪ੍ਰਬੰਧ ਨਾ ਹੋਵੇ, ਚੰਗੇ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਜਾਂਦਾ ਹੋਵੇ ਤੇ ਜਿਹੜਾ ਸਾਰਾ ਬਾਹਰੋਂ ਪੈਸਾ ਆਉਂਦਾ ਉਹ ਇੱਕ ਥਾਂ ਤੇ ਆਉਂਦਾ ਹੋਵੇ, ਐਜੂਕੇਸ਼ਨ ਛੱਡਣ ਨਾਲ ਮੈਡੀਕਲ ਵੀ ਸੁਵਿਧਾ ਫ੍ਰੀ ਹੋ ਸਕਦੀ ਹੈ।
ਮੈਂ ਕਹਿੰਦਾ ਜੀ ਸਿੱਖ ਦੇਖੋ, ਅੱਜ ਕਹਿੰਦੇ ਵੀ 1100 1200 ਕਰੋੜ ਦਾ ਬਜਟ ਆ, ਪਰ 1400 ਕਰੋੜ ਦਾ, ਦਿਲ ਤੇ ਹੱਥ ਰੱਖ ਕੇ ਆਪਾਂ ਦੋਨੇ ਕਹਿ ਸਕਦੇ ਕਿ ਜਿੰਨਾ ਪੈਸਾ ਆਪਾਂ ਜਿੰਨਾ ਮੱਥਾ ਟੇਕਦੇ ਆ, ਆਪਾਂ ਜੇ 1 ਰੁਪਿਆ ਟੇਕਦੇ ਆ ਆਪਾਂ 10 ਕਰ ਸਕਦੇ ਆ, 10 ਟੇਕਦੇ ਆ ਆਪਾਂ 100 ਕਰ ਸਕਦੇ ਆ, 100 ਟੇਕਦੇ ਆ 1000 ਕਰ ਠੀਕ ਹੈ ਨਾ?
ਸਕਦੇ, ਬਿਲਕੁਲ।
ਤੇ ਜਿਹੜਾ ਕੋਈ 1000 ਟੇਕਦਾ ਉਹ 10,000 ਵੀ ਕਰ ਸਕਦਾ, ਠੀਕ ਹੈ?
ਜੇ ਸਾਨੂੰ ਕੋਈ ਸੇਵਾ ਮੰਥਲੀ ਲਾਈ ਜਾਵੇ, ਮੰਥਲੀ ਵੀ ਲਾ ਸਕਦੇ।
ਨਹੀਂ, ਜੇ ਸਾਨੂੰ ਲੱਗੇ ਕਿ ਇਹ ਅਰਥ ਲੱਗ ਰਿਹਾ, ਠੀਕ ਹੈ। ਹੁਣ ਜੇ ਉਹ 1200 ਕਰੋੜ ਦਾ ਬਜਟ ਹੈ ਨਾ, ਉਹ 12,000 ਕਰੋੜ ਸਿੱਖ ਦੇ ਦੇਣਗੇ। 12,000 ਕਰੋੜ ਵੀ ਕੋਈ ਵੱਡੀ ਗੱਲ ਨਹੀਂ ਦੇਣੀ। ਹਰੇਕ ਬੰਦੇ ਨੂੰ ਕਹੇ ਕਿ ਬਾਈ ਜੋ ਪਿਛਲੇ ਸਾਲ ਤੂੰ ਦਿੱਤਾ ਉਹਦਾ 10 ਗੁਣਾ ਦੇ ਦੇ। ਬੜੇ ਲੋਕ ਜਿਹੜੇ ਵਿਚਾਰੇ ਦਿੰਦੇ ਹੀ ਨਹੀਂ, ਇਸੇ ਕਰਕੇ ਯਾਰ ਇਹ ਤਾਂ ਚੋਰਾਂ ਦੇ ਪੱਲੇ ਪੈ ਗਏ।
ਇੱਕ ਹੋਰ ਚੀਜ਼ ਹੈ, ਜਿਹੜੇ ਬੰਦੇ ਦਾ ਬੱਚੇ ਦਾ ਲੱਖ ਰੁਪਈਆ ਫੀਸ ਭਰ ਕੇ ਉਹ ਕਿਸੇ ਸਕੂਲ 'ਚ ਪੜ੍ਹਾ ਰਿਹਾ, ਜੇ ਉਹ 10 ਜਾਂ 20,000 'ਚ ਇਹਨਾਂ ਦੇ ਸਕੂਲ 'ਚ ਪੜ੍ਹ ਰਿਹਾ ਤੇ ਉਹ 10,000 ਉੱਥੇ ਦੇਣ ਲੱਗਿਆ ਉਹਨੂੰ ਕੋਈ ਤਕਲੀਫ ਨਹੀਂ ਆਉਣੀ, ਦੇ ਦੇਣਾ ਉਹਨਾਂ ਨੇ, ਹੱਸ ਕੇ ਦੇ ਦੇਣਾ।
ਉਹ ਤਾਂ ਵੈਸੇ ਵੀ ਆਪਣਾ ਕੌਮੀ ਫਰਜ਼ ਬਣਦਾ ਹੈ, ਐਜੂਕੇਸ਼ਨ ਬਹੁਤ ਇੰਪੋਰਟੈਂਟ ਆ, ਹੈਲਥ ਬਹੁਤ ਇੰਪੋਰਟੈਂਟ ਆ। ਵੈਸੇ ਤਾਂ ਸਰਕਾਰਾਂ ਦੇ ਸਰਕਾਰਾਂ ਦੇ ਕੰਮ ਆ, ਪਰ ਜਿਹੜੇ ਹਾਲਾਤਾਂ 'ਚ ਆਪਾਂ ਹੈਗੇ ਆ ਇਸ ਟਾਈਮ, ਜਿਸ ਤਰੀਕੇ ਦੀ ਕੌਮੀ ਚੁਣੌਤੀਆਂ ਆਪਾਂ ਨੂੰ, ਜੇ ਆਪਣੇ ਕੋਲ ਇੱਕ ਸੰਸਥਾ ਹੈਗੀ ਆ ਤਾਂ ਆਪਾਂ ਉਹਦੇ ਥਰੂ ਕਿਉਂ ਨਾ ਸੰਭਾਲੀਏ ਆਪਦੇ ਬੱਚੇ, ਆਪਦੀ ਮਰਜ਼ੀ ਦੀ ਐਜੂਕੇਸ਼ਨ ਦਈਏ, ਆਪਦੀ ਮਰਜ਼ੀ ਦੇ ਵਿੱਚ ਦੋ ਸਬਜੈਕਟ ਪੜ੍ਹਾਈਏ, ਗੁਰਬਾਣੀ ਨਾਲ ਜੋੜੀਏ ਉਹਨੂੰ, ਇਤਿਹਾਸ ਨਾਲ ਸਿੱਖਾਂ ਦੇ ਨਾਲ ਜੋੜੀਏ।
ਸਾਂਭ ਲਈਆਂ ਤੇ ਸਾਰਾ ਹੱਲ ਆ।
ਸਿਹਤ ਵਾਸਤੇ ਜਦੋਂ ਹਸਪਤਾਲ ਆਵੇ ਆਪਾਂ ਉਹਦੀ ਤੰਦਰੁਸਤੀ ਵਾਲੀ ਗੱਲ ਕਰੀਏ, ਪ੍ਰੀਵੈਂਟਿਵ ਮੈਡੀਸਨ ਕਰੀਏ। ਪਰ ਨਹੀਂ, ਆਪਾਂ ਹੁਣ ਇਹ ਕਿੰਨਾ ਕੁ ਰੋਣਾ ਰੋਈ ਜਾਈਏ, ਤਾਂ ਐਂ ਲੱਗਦਾ ਕਿ ਵੀ ਆਪਣਾ
ਕਈ ਵਾਰ ਆਪ ਨੂੰ ਐਂ ਲੱਗਦਾ ਵੀ ਵਾਰ-ਵਾਰ ਗੱਲ ਦੁਹਰਾ ਕੇ ਸ਼ਾਇਦ ਸ਼ਰਮ ਜਿਹੀ ਆਉਂਦੀ ਹੈ।
ਸ਼ਰਮ ਆਉਣ ਲੱਗ ਜਾਂਦੀ ਹੈ ਵੀ ਇਹ ਕੋਈ ਆਪਾਂ ਇਕੱਲੇ ਨਹੀਂ ਕਰ ਰਹੇ, ਸਾਰੇ ਲੋਕ ਹੀ ਕਰ ਰਹੇ ਆ।
ਪਰ 12 ਸਾਲ 14 ਸਾਲ ਤੋਂ ਨਾ ਚੋਣਾਂ ਹੋਣੀਆਂ, ਉਸ ਪ੍ਰਬੰਧਕ ਢਾਂਚੇ ਦੀ ਚੋਣ ਹੀ ਨਹੀਂ ਹੋਣੀ, ਬੰਦੇ ਹੀ ਨਹੀਂ ਚੁਣੇ ਜਾਣੇ, ਕਈ ਮਰ ਗਏ, ਸੀਟਾਂ ਹੀ ਖਾਲੀ ਪਈਆਂ, ਕੋਈ ਪ੍ਰਬੰਧਕ ਨਹੀਂ ਹੈ। ਜਿਹੜੇ ਮਤਲਬ ਕਿ ਇਹਨਾਂ ਦੇ ਸ਼੍ਰੋਮਣੀ ਕਮੇਟੀ ਐਸਜੀਪੀਸੀ ਮੈਂਬਰ ਆ, ਉਹਨਾਂ ਦੀ ਉਸ ਚੀਜ਼ ਤੇ ਵੀ ਰੋਕ ਲੱਗੀ ਹੋਈ ਹੈ। ਇਹਦਾ ਮਤਲਬ ਡਿਕਟੇਟਰ ਚੱਲ ਰਹੀ ਹੈ, ਜੋ ਚਾਹੁੰਦੇ ਉਹੀ ਹੋ ਰਿਹਾ।
ਉਹਦੇ 'ਚ ਮੈਂ ਇਹ ਸਮਝਦਾ ਕਿ ਇਹਨਾਂ ਦੀ ਤੇ ਕੇਂਦਰ ਦੀ ਇੱਕ ਭਾਈ, ਹਾਂ, ਮਤਲਬ ਰਲੀ ਗੱਲ ਹੈਗੀ ਆ। ਉਹਦੇ ਨਾਲ ਆਪਣੇ ਦੋ ਨੁਕਸਾਨ ਹੋ ਰਹੇ। ਇੱਕ ਤਾਂ ਜਦੋਂ ਜਮਹੂਰੀ ਤੌਰ ਤੇ ਉਹ ਇੰਸਟੀਟਿਊਸ਼ਨ ਸਟਰੋਂਗ ਨਹੀਂ ਹੁੰਦਾ ਤਾਂ ਹੌਲੀ ਹੌਲੀ ਇੰਸਟੀਟਿਊਸ਼ਨ ਸਾਡੀ ਉਹ ਜਿੱਥੇ ਉਸ ਸੰਸਥਾ ਨੂੰ ਤਬਾਹ ਕਰ ਰਹੇ ਆ, ਜਰਜਰੀ ਕਰ ਰਹੇ ਆ, ਕਰਪਟ ਕਰ ਰਹੇ ਆ, ਠੀਕ ਆ। ਉਹਦਾ ਇੱਕ ਟਾਰਗੇਟ ਆ ਕਿ ਵੀ ਇਹਨਾਂ ਨੂੰ ਹੌਲੀ ਹੌਲੀ ਨਿਬੇੜ ਹੀ ਦੇ, ਠੀਕ ਹੈ ਜੀ। ਦੂਜੀ ਗੱਲ ਆ ਕਿ ਹਾਲਾਂਕਿ ਐਸਜੀਪੀਸੀ ਵੀ ਕੋਈ ਸਿੱਖਾਂ ਦੇ ਮਨਪਸੰਦੀਦਾ ਜਥੇਬੰਦੀ ਨਹੀਂ, ਕੋਈ ਸਿੱਖ ਰਵਾਇਤ ਨਾਲ ਬਣੀ ਨਹੀਂ, ਪਰ ਫਿਰ ਵੀ ਇੱਕ ਆਪਾਂ ਸੰਭਾਲੀ ਬੈਠੇ ਸੀ ਆਪਦੇ ਟੱਬਰ ਨੂੰ, ਠੀਕ ਹੈ ਨਾ। ਠੀਕ ਹੈ, ਸਾਡੇ ਕੋਲ ਲੈਂਟਰ ਵਾਲੀ ਛੱਤ ਨਹੀਂ ਸੀ, ਚੱਲ ਬਾਲਿਆਂ ਵਾਲੀ ਤਾਂ ਸੀਗੀ ਨਾ, ਪਰ ਇਹਨਾਂ ਨੂੰ ਉਹ ਵੀ ਬਰਦਾਸ਼ਤ ਨਹੀਂ, ਠੀਕ ਹੈ। ਸੋ ਇਹ ਕੇਂਦਰ ਨਾਲ ਵੀ ਸਾਂਝ ਆ। ਦੂਜੀ ਗੱਲ ਸੋ ਵੇਖੋ ਕਿ ਇਹਦੇ ਨਾਲ ਆਪਣੀ ਲੀਡਰਸ਼ਿਪ ਤੇ ਵੀ ਬਹੁਤ ਪ੍ਰੋਬਲਮ ਪੈ ਰਿਹਾ ਕਿ ਜਿਹੜਾ ਬੱਚਾ ਜੇ 5-5 ਸਾਲ ਤੋਂ ਇਲੈਕਸ਼ਨ ਹੋਣ ਜਾਂ 4-4 ਸਾਲ ਤੋਂ ਇਲੈਕਸ਼ਨ ਹੋਣ, ਤਾਂ ਹੁਣ ਤੱਕ ਨੌਜਵਾਨ ਲੀਡਰਸ਼ਿਪ ਡਿਵੈਲਪ ਹੋਣੀ ਚਾਹੀਦੀ ਸ਼ੁਰੂ ਹੋ ਜਾਣੀ ਸੀ। ਅੱਜ ਵੇਖੋ, ਜੇ 14 ਸਾਲ ਤੋਂ ਇਲੈਕਸ਼ਨ ਨਹੀਂ ਹੁੰਦੇ, ਜਿਹੜਾ ਉਦਣ 20 ਸਾਲ ਦਾ, ਆਪਣਾ 25 ਸਾਲ ਦਾ ਨੌਜਵਾਨ ਸੀ ਜਾਂ 30 ਸਾਲ ਦਾ ਨੌਜਵਾਨ ਸੀਗਾ, ਉਹ ਅੱਜ 44 ਸਾਲ ਦਾ ਹੋ ਗਿਆ। ਠੀਕ ਹੈ, ਹਾਲੇ ਵੀ ਇਲੈਕਸ਼ਨ ਹੋਏ ਤਾਂ 50 ਦਾ ਹੋ ਜਾਊਗਾ। ਤਾਂ ਤੁਸੀਂ ਇੱਕ ਪੀੜ੍ਹੀ ਨੂੰ ਹੀ ਲੀਡਰਸ਼ਿਪ ਤੋਂ ਬਾਹਰ ਕੱਢ ਲਿਆ, ਉਹ ਆਪਦੀ ਸੇਧ ਹੀ
ਸਮਝ ਹੀ ਨਹੀਂ ਆਉਂਦੀ ਵੀ ਸਾਡਾ ਪ੍ਰਬੰਧਕੀ ਢਾਂਚਾ ਕੀ ਹੈ।
ਢਾਂਚਾ ਕੀ ਆ। ਜੇ ਉਹ ਬੱਚੇ ਉਦੋਂ ਆਪਾਂ ਉੱਥੇ ਮੈਂਬਰ ਬਣਾ ਕੇ ਭੇਜੇ ਹੁੰਦੇ, ਐਸਜੀਪੀਸੀ ਦੇ ਕੁਝ ਕੀਤੇ ਹੁੰਦੇ, ਉਹ ਅੱਜ ਕਿੰਨੀ ਸੋਹਣੀ ਸੇਧ ਦੇ ਰਹੇ ਹੁੰਦੇ, ਠੀਕ ਹੈ। ਤੇ ਨਵਿਆਂ ਨੂੰ ਵੀ ਨਹੀਂ ਆਪਾਂ ਆਉਣ ਦੇ ਰਹੇ। ਉਹ ਚਾਰ ਬੁੜੇ ਬੈਠੇ, ਮੈਨੂੰ ਤਾਂ ਉਹਨਾਂ ਦੀ ਨਹੀਂ ਸਮਝ ਆਉਂਦੀ ਜਿਹੜੇ ਬੈਠੇ ਹੋ ਯਾਰ, ਤੁਸੀਂ ਨਹੀਂ ਸਰਕਾਰ ਕਰਾਉਂਦੀ, ਤੁਸੀਂ ਕੋਈ ਹੁਣ ਇੰਨੇ ਸਾਲ ਖਾ ਲਿਆ ਤੁਸੀਂ, ਇੰਨੇ ਸਾਲ ਹੋ ਗਏ, ਰਿਜ਼ਾਈਨ ਦੇ ਦਿਓ, ਕਹੋ ਭਾਈ ਅਸੀਂ ਬਹੁਤ ਜਿਹੜੇ ਬਣ ਕੇ ਬੈਠੇ ਐਸਜੀਪੀਸੀ ਦੇ ਮੈਂਬਰ, ਕਿੰਨੇ ਚਿਰ ਹੋ ਗਿਆ ਗੁਰੂ ਘਰ ਨੂੰ ਤੇ ਬੈਠਿਆਂ ਨੂੰ, ਤੁਸੀਂ ਪਤਾ ਹੈ ਕਿ
ਕਿਹਨਾਂ ਦੀ ਗੱਲ ਕਰਦੇ ਹੋ? ਸਰਕਾਰਾਂ ਬਦਲੀਆਂ, ਅਕਾਲੀ ਦਲ ਬਾਦਲ ਆਇਆ, ਨਹੀਂ ਕੰਮ ਹੋਏ, ਬੇਅਦਬੀ ਦੇ ਦੋਸ਼ ਲੱਗੇ, ਇੱਕ ਸਾਈਡ ਤੇ ਹੋਏ, ਕੈਪਟਨ ਆ ਗਿਆ, ਚੰਨੀ ਆ ਗਿਆ, ਭਗਵੰਤ ਮਾਨ ਆ ਗਿਆ। ਚਾਹੇ ਜੇ ਇਹ ਇੱਕੋ ਸਰਕਾਰ ਹੁੰਦੀ, ਰਿਪੀਟ ਹੀ ਭਾਵੇਂ ਕਰਦੀ ਹੁੰਦੀ, ਤੇ ਉਹਦੇ ਤੇ ਠੱਪਾ ਵੱਧ ਲੱਗਣਾ ਸੀ, ਦੂਜਿਆਂ ਨੇ ਵੀ ਰੌਲਾ ਪਾਉਣਾ ਸੀਗਾ। ਪਰ ਹੁਣ ਐਸਜੀਪੀਸੀ ਦੇ ਵਿੱਚ ਸ਼ਾਇਦ ਜੇ ਬਦਲ ਆਇਆ ਹੁੰਦਾ, ਭਾਵੇਂ ਮਾੜੇ ਨਿਕਲ ਆਉਂਦੇ, ਪਰ ਕਮ ਸੇ ਕਮ ਉਹ ਆਪਦੇ ਗਾਲਾਂ ਤੋਂ ਤਾਂ ਬਚ ਜਾਂਦੇ, ਜਿਹੜੀਆਂ ਹੁਣ ਉਹਨਾਂ ਨੂੰ ਨਕਾਰਿਆ ਜਾ ਰਿਹਾ, ਉਹ ਚੀਜ਼ ਤੋਂ ਬਚ ਜਾਂਦੇ।
ਗੱਲ ਨੂੰ ਸਮਝਣ, ਐਸਜੀਪੀਸੀ ਇੱਕ ਪੰਥਕ ਜਥੇਬੰਦੀ, ਇੱਕ ਭਾਵਨਾ ਜੁੜੀ ਵੀ ਆ ਆਪਣੀ, ਹਨਾ। ਆਪਾਂ ਉੱਥੇ ਸਿੱਖ ਦੇ ਤੌਰ ਤੇ ਸੇਵਾ ਨਿਭਾ ਰਹੇ ਹਾਂ। ਤੁਹਾਨੂੰ ਪਤਾ ਹੈ ਸਾਡੀ ਕੇਂਦਰ ਸਰਕਾਰ ਸਾਡੀ ਇਲੈਕਸ਼ਨ ਨਹੀਂ ਕਰਾ ਰਹੀ, ਸਾਨੂੰ ਕੌਮ ਨੂੰ ਮਾਰ ਰਹੀ ਆ। ਬਣਦੇ ਤੁਸੀਂ ਕੌਮ ਦੇ ਰਹਿਨੁਮਾ ਹੋ, ਬਣਦੇ ਤੁਸੀਂ ਅੱਗੇ ਹੋ, ਤੇ ਤੁਸੀਂ ਆਪ ਹੀ ਰਿਜ਼ਾਈਨ ਦੇ ਦਿਓ, ਕਹੋ ਵੀ ਸਾਰੇ ਅਸੀਂ ਰਿਜ਼ਾਈਨ ਦਿੰਦੇ ਆ, ਨਵੀਂ ਚੋਣ ਹੋਵੇ। ਕਿੰਨਾ ਸੌਖਾ ਹੈ। ਠੀਕ ਹੈ ਨਾ?
ਪਰ ਕਰ ਕਿਉਂ ਨਹੀਂ ਰਹੇ ਹੋ?
ਪਰ ਕਿਸੇ ਮੈਂ ਕਹਿੰਦਾ ਜੀ, ਕੱਲੇ ਅਕਾਲੀ ਦਲ ਬਾਦਲ ਕਿਉਂ, ਦੂਜੇ ਵਾਲੇ ਵੀ ਵੇਖ ਲਓ, ਕਿਸੇ ਨੇ ਪਿਓ ਦੇ ਪੁੱਤ ਨੇ ਆਖਿਆ ਕਿ ਮੈਂ ਰਿਜ਼ਾਈਨ ਦਿੰਦਾ?
ਨੂੰ ਜਾ ਰਹੇ ਵਾਰ-ਵਾਰ ਕਰਕੇ।
ਉਹ ਨਹੀਂ ਅਸੀਂ ਦਿੰਦੇ, ਚੋਣਾਂ ਲੜਾਂਗੇ ਹਰ ਵਾਰੀ। ਅਸੀਂ ਠੀਕ ਕਹਿੰਦੇ ਵੀ ਜੇ ਤੁਹਾਡੇ ਤੋਂ ਠੀਕ ਹੁੰਦਾ ਹੁੰਦਾ ਤਾਂ ਹੁਣ ਨੂੰ ਠੀਕ ਹੋ ਜਾਂਦਾ ਹੈ।
ਸਹੀ ਗੱਲ ਹੈ।
ਠੀਕ ਹੈ ਨਾ? ਸਾਰੇ ਲਾਲਚੀ ਹੋਏ ਵੇ ਆ, ਆਪਾਂ ਕਿਹਨੂੰ ਕਿਹਨੂੰ ਆਖੀਏ।
ਪਰ ਇਹਦੇ ਵਿੱਚ ਇਸ 328 ਸਰੂਪਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਰਹੇ ਨੇ, ਉਹਨਾਂ ਤੇ ਵੀ ਕਈ ਤਰ੍ਹਾਂ ਦੇ ਸਵਾਲ ਚੱਕੇ ਰਹੇ ਕਿ ਭਾਈ ਤੁਸੀਂ ਉਦੋਂ ਇਹ ਚੀਜ਼ਾਂ ਤੇ ਕਿਉਂ ਨਹੀਂ ਸਵਾਲ ਚੱਕੇ? ਭਾਈ ਉਹਨਾਂ ਨੇ ਆਪਦਾ ਇੱਕ ਪੱਖ ਰੱਖਿਆ ਕਿ ਭਾਈ ਕੋਹਲੀ ਕਰਕੇ ਉਦੋਂ ਤੋਂ ਲੈ ਕੇ ਬਚਾਇਆ ਜਾ ਰਿਹਾ ਸੀਗਾ।
ਨਹੀਂ, ਉਹ ਤਾਂ ਕੋਈ ਰੀਜ਼ਨ ਨਹੀਂ, ਪਰ ਚਲੋ ਉਹਨਾਂ ਨੇ ਵੀ ਵੱਡਾ ਇੱਕ ਰੋਲ ਨਿਭਾਇਆ ਹੈ, ਜਿਹੜਾ ਹੁਕਮਨਾਮਾ ਦਿੱਤਾ ਉਹਨਾਂ ਨੇ ਜੜ੍ਹ ਤੋਂ ਫੜੀ ਗੱਲ ਜਾ ਕੇ ਵੀ ਇੱਥੋਂ ਹਿਲਾ ਦਾਂਗੇ ਤਾਂ ਸ਼ਾਇਦ ਵੱਡਾ ਹਿੱਲ ਜੂ। ਕਈ ਵਾਰੀ ਇਹ ਹੁੰਦਾ, ਲੀਡਰ ਇਹ ਸੋਚ ਜਾਂਦਾ ਕਿ ਵੱਡੇ ਮਸਲੇ ਨੂੰ, ਛੋਟੇ ਛੋਟੇ ਕਈ ਮਸਲਿਆਂ ਨੂੰ ਫੜਨ ਦੀ ਬਜਾਏ ਜਦੋਂ ਮੇਰੇ ਕੋਲ ਤਾਕਤ ਆ ਤਾਂ ਮੈਂ ਮੇਨ ਮਸਲਾ ਛੇੜਦਾ, ਜੇ ਇੱਥੋਂ ਹੀ ਜੜ੍ਹ ਹੀ ਹਿਲਾ ਦੂੰਗਾ ਤੇ ਸਾਰੀਆਂ ਗੱਲਾਂ ਖੁੱਲ੍ਹ ਜਾਣ। ਸੋ ਉਹ ਤਾਂ ਗਿਆਨੀ ਹਰਪ੍ਰੀਤ ਸਿੰਘ ਬੈਟਰ ਦੱਸ ਸਕਦੇ ਆ, ਪਰ ਮੇਰੀ ਇਹ ਫੀਲਿੰਗ ਹੈ ਕਿ ਉਹ ਬਿਗਰ ਪਲਾਨ ਤੇ ਸੀਗੇ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।